ਔਰ ਇੱਥੇ ਜਦੋਂ ਮੈਂ ਵੇਖਿਆ ਜੰਤਰ ਮੰਤਰ ਪੜ੍ਹਨ ਡਏ ਸੀਗੇ, ਨਹਾਤਾ ਨਹਿਰ। ਕਿਉਂ ਵਹਿਮਾਂ ਭਰਮਾਂ 'ਚ ਕਿਉਂ ਪਏ ਤੁਸੀਂ? ਕਿਹੜੀ ਭਗਤੀ ਆ ਜਿਹੜਾ ਅਗਾੜੀ ਕਾਗਜ਼ ਤੇ ਲਿਖਿਆ ਹੁੰਦਾ ਹੁਣ ਨਹੀਂ ਬਚਦਾ? ਕਿਹੜੀ ਭਗਤੀ ਆ ਜਿਹੜੀ ਨਾਰੀਅਲ ਰੱਖ ਕੇ ਤੇ ਉਹ ਨਿੰਬੂ 'ਚ ਕਿੱਲ ਮਾਰ ਕੇ ਕੀਤੀ ਜਾਂਦੀ ਆ, ਫਿਰ ਵੇਖ ਕੇ ਭੱਜ ਕਿਉਂ ਗਏ? ਆ ਨਾਰੀਅਲ ਪਏ, ਕੁੱਜੇ ਪਏ, ਦੱਸੋ ਮੈਨੂੰ ਇਹ ਕਿਹੜੀ ਪੂਜਾ ਵਾ? ਇੱਥੇ ਨਿਰਾਦਰ ਕਰਦੇ ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਇੱਥੇ ਸੁੱਟ ਜਾਂਦੇ ਜੇ ਤੁਸੀਂ।
ਇੱਥੇ ਕਹਿੰਦੇ ਪੂਜਾ ਕਰ ਰਹੇ ਸੀ, ਰੱਬ ਨੂੰ ਆ ਰਹੇ ਸੀ ਜਾਂ ਤੇ ਉਹਨਾਂ ਤੋਂ ਪੁੱਛਿਆ ਵੀ ਭਾਈ ਇਹ ਕੀ ਲਿਖਿਆ ਵਾ, ਹੁਣ ਨਹੀਂ ਬਚਦਾ? ਕੌਣ ਨਹੀਂ ਬਚਦਾ? ਰੱਬ ਨਹੀਂ ਬਚਦਾ ਕਿ ਜਾਂ ਜਿਹਦੀ ਭਗਤੀ ਕਰ ਰਹੇ ਹੋ ਉਹ ਨਹੀਂ ਬਚਦਾ?
ਕਿਹੜਾ ਮੈਨੂੰ ਦੱਸੋ ਪੂਜਾ ਹੁੰਦੀ ਕੋਲੇ ਵਾਰ ਕੇ ਸਿਰ ਤੋਂ ਸੁੱਟਣੇ, ਦੁੱਧ ਰੋੜ੍ਹਨਾ ਵਿੱਚ ਪਾਣੀ ਦੇ ਵਿੱਚ, ਤੁਸੀਂ ਲਿਆ ਲਿਆ ਕੇ ਮਤਲਬ ਫੁੱਲ ਸੁੱਟ ਦੇਣੇ ਪਾਣੀ ਦੇ ਵਿੱਚ, ਇਹ ਕਿੱਥੇ ਪੂਜਾ? ਸੰਧੂਰ ਵਿੱਚ ਸੁੱਟਣਾ, ਸੰਧੂਰ ਨਾਲ ਮੌਤ ਹੋ ਜਾਂਦੀ ਬੰਦੇ ਦੀ।
ਕੀ ਲੱਗਦਾ ਵੀ ਜਾਦੂ ਟੂਣੇ ਹੈਗੇ ਅੱਜ ਦੇ ਜ਼ਮਾਨੇ? ਮੈਨੂੰ ਲੱਗਦਾ ਵੀ ਜਿਵੇਂ ਸਰਕਾਰਾਂ ਹੁਣ ਲੋਕ ਸਭਾ ਇਲੈਕਸ਼ਨ ਆ ਗਈ ਆ, ਕੀ ਲੱਗਦਾ ਜੇ ਜਾਦੂ ਟੂਣੇ ਚੱਲਦੇ ਹੁੰਦੇ ਤੇ ਜਿਹਦੀ ਮਰਜ਼ੀ ਸਰਕਾਰ ਬਣਾ ਲੈਂਦੇ, ਫਿਰ ਇੰਨਾ ਪੈਸੇ ਲੈਣ ਲੋਨ ਦੀ ਕੀ ਲੋੜ ਆ, ਵੋਟਾਂ ਪਾਉਣ ਦੀ ਕੀ ਲੋੜ ਆ, ਫਿਰ ਜਾਦੂ ਟੂਣੇ ਕਰਕੇ ਜਿਹਨੂੰ ਮਰਜ਼ੀ ਬਣਾ ਦਿੰਦੇ ਸੀ।
ਇਹ ਬਕਵਾਸ ਗੱਲਾਂ ਸਾਰੀਆਂ, ਲੋਕੀ ਸਾਡੇ ਐਵੇਂ ਕੋਈ ਆਉਂਦਾ ਜਹਾਜ਼ ਸੁੱਟ ਜਾਂਦਾ ਇੱਥੇ ਵੀ ਇਹ ਸਾਡੇ ਬਾਹਰ ਚਲੇ, ਵੱਡੀਆਂ ਵੱਡੀਆਂ ਗੱਡੀਆਂ 'ਚ ਆਉਂਦੇ ਲੋਕੀ।
ਜਹਾਜ਼ ਸੁੱਟ ਕੇ ਜਾਂਦਾ ਮੈਨੂੰ ਇਹ ਦੱਸ।
ਨਿੱਕੇ ਨਿੱਕੇ ਪਲਾਸਟਿਕ ਦੇ ਜਹਾਜ਼ ਲਿਆਉਂਦੇ, ਸਿਆਣੇ ਦੱਸਦੇ ਤੇ। ਮੈਂ ਤਾਂ ਕਹਿੰਦਾ ਵੀ ਇਹਨਾਂ ਨੂੰ ਨਾ ਮਤਲਬ ਉਸੇ ਨਹਿਰ 'ਚ ਨਾਲ ਹੀ ਧੱਕਾ ਦੇਵੇ ਤੇ ਉਹ ਗੰਦ ਵਾਪਸ ਕਢਾਵੇ ਇਹਨਾਂ ਕੋਲ, ਜਿੱਦਾਂ ਇਹ ਪਾਉਂਦੇ ਇੱਥੇ।
ਪਤੀ ਪਤਨੀ 'ਚ ਅਣਬਣ, ਪਤੀ ਪਤਨੀ ਕਲੇਸ਼, ਕਹਿੰਦੇ ਪਤੀ ਵੱਸ 'ਚ ਕਰੋ ਜਾਂ ਪਤਨੀ ਵੱਸ 'ਚ ਕਰੋ। ਕਦੀ ਇਸ ਤਰ੍ਹਾਂ ਦੇਖਿਆ ਪਤਨੀ ਵੱਸ 'ਚ ਹੁੰਦੀ ਹੋਵੇ? ਤੁਹਾਡੀ ਪਤਨੀ ਕਿੰਨੀ ਕੁ ਵੱਸ 'ਚ ਹੈ?
ਇਹ ਜਿਹੜੇ ਪੰਡਤ ਆ ਜਾਂ ਆ ਸਿਆਣੇ ਮੁਸਲਮਾਨ ਜਿਹੜੇ ਦੱਸਦੇ ਆ ਵੀ ਕੀਤੇ ਕਰਾਏ ਕੰਮ ਨੂੰ ਕੱਟ ਦਊ, ਘਰ ਕਲੇਸ਼ ਕੱਟ ਦੂੰਗਾ, ਵੱਸ 'ਚ ਕਰ ਲੂੰ। ਜੇ ਵੱਸ 'ਚ ਹੁੰਦੇ ਹੁੰਦੇ ਤੇ ਫਿਰ ਉਹ ਕਿਸਾਨ ਵਿਚਾਰੇ ਧਰਨੇ ਤੇ ਬਹਿੰਦੇ ਉੱਥੇ? ਜੇ ਵੱਸ 'ਚ ਹੁੰਦੇ ਹੁੰਦੇ ਤੇ ਉਹ ਇੱਥੋਂ ਦੇ ਫੜ ਫੜ ਨੌਜਵਾਨ ਪਰਚੇ ਦੇ ਦੇ ਲੋਕੀ ਅੰਦਰ ਜਾਈ ਜਾਂਦੇ, ਜਿਹਨੂੰ ਮਰਜ਼ੀ ਕੋਈ ਵੱਸ 'ਚ ਕਰ ਲੈਂਦਾ।
ਕਰਨਾ ਹੁੰਦਾ ਤੇ ਕੀ ਲੱਗਦਾ ਸੀ ਮੋਦੀ ਪ੍ਰਧਾਨ ਦੇ ਪ੍ਰਧਾਨ ਮੰਤਰੀ ਪਹਿਲਾਂ ਉਹਨਾਂ ਵੱਸ 'ਚ ਕਰਦੇ?
ਜੇ ਕੋਈ ਮਤਲਬ ਇਹਨਾਂ ਦੇ ਮਨ 'ਚ ਭੁਲੇਖਾ ਹੈਗਾ, ਉਹ ਕੱਢ ਦਾਂਗੇ ਅਸੀਂ, ਕਿਉਂਕਿ ਕੈਮਰੇ ਇੱਥੇ ਲੱਗਣ ਲੱਗੇ ਆਲੇ ਦੁਆਲੇ, ਇਹਨਾਂ ਦੇ ਘਰੇ ਚਲਾਨ ਜਾਇਆ ਕਰੂਗਾ। ਇਹ ਵੀਡੀਓ ਬਣਾ ਬਣਾ ਕੇ ਅਸੀਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਸਕਰੀਨਾਂ ਚੱਲਦੀਆਂ ਸ਼ਹਿਰ 'ਚ, ਉੱਥੇ ਚਲਾਵਾਂਗੇ ਨਾ, ਜਲੂਸ ਕੱਢਾਂਗੇ ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ। ਤਸਵੀਰਾਂ ਵਿਖਾਵਾਂਗੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਤਾਰਾਂ ਵਾਲੇ ਪੁਲ ਦੇ ਨਹਿਰ ਦੀਆਂ, ਜਿਹੜੇ ਕਿ ਕੱਲ੍ਹ ਰਾਤ ਦੀ ਸੋਸ਼ਲ ਮੀਡੀਆ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਆ, ਜਿਹੜੇ ਕਿ ਸੋਨੂ ਜੰਡਿਆਲਾ ਵੀਡੀਓ ਜਿਹੜੀ ਵਾਇਰਲ ਕੀਤੀ ਗਈ ਹੈ। ਸੋਨੂ ਜੰਡਿਆਲਾ ਸਾਡੇ ਨਾਲ ਗੱਲਬਾਤ ਕਰਾਂਗੇ। ਸੋਨੂ ਜੰਡਿਆਲਾ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ punjabi lok channel.
ਬਹੁਤ ਬਹੁਤ ਧੰਨਵਾਦ ਗਰੇਵਾਲ ਸਾਹਿਬ ਤੁਹਾਡਾ।
ਸੋਨੂ ਜੰਡਿਆਲਾ ਜੀ, ਤੁਹਾਡੀ ਇੱਕ ਵੀਡੀਓ ਸੋਸ਼ਲ ਮੀਡੀਆ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਬੜੀ ਵੀਡੀਓ 'ਚ ਹੈ ਕੀ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਤੇ ਅੱਜ ਨਹਿਰ ਦੇ ਕੰਢੇ ਆਏ ਹੋ, ਐਤਵਾਰ ਦਾ ਦਿਨ ਆ, ਕੀ ਗੱਲ ਹੈ, ਸੈਰ ਸੂਰ ਕਰਨ ਵਾਸਤੇ ਆਏ ਹੋ ਕਿ ਜਾਂ ਤਾਜ਼ੀ ਹਵਾ ਲੈਣ ਵਾਸਤੇ ਨਹਿਰ ਦੇ ਕੰਢੇ ਆਏ ਹੋ?
ਵੇਖੋ, ਇਹ ਤਾਰਾਂ ਵਾਲਾ ਪੁਲ ਆ, ਅੰਮ੍ਰਿਤਸਰ ਦੀ ਵਿਰਾਸਤੀ ਨਹਿਰ ਆ, ਪਠਾਨਕੋਟ ਤੋਂ ਆਉਂਦੀ ਇੱਧਰ ਨੂੰ। ਔਰ ਇੱਥੋਂ ਪਹਿਲੀ ਵਾਰੀ ਬੱਤੀ ਪੈਦਾ ਹੋਈ ਸੀ, ਅੰਮ੍ਰਿਤਸਰ ਨੂੰ ਬੱਤੀ ਦਿੱਤੀ ਗਈ। ਔਰ ਦੂਜਾ ਇੱਥੋਂ ਜਿਹੜਾ ਵਾ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ ਔਰ ਦੁਰਗਿਆਣਾ ਮੰਦਿਰ ਨੂੰ। ਔਰ ਇਹ ਨਹਿਰ ਦੀ ਸਾਫ਼ ਸਫਾਈ ਜਿਹੜੀ ਆਲੇ ਦੁਆਲੇ ਦੀ ਕਰਾਉਣ ਡਏ ਅਸੀਂ, ਤੇ ਇਸ ਤੋਂ ਪਹਿਲਾਂ ਜਿਹੜਾ ਵਾ ਭੂਰੀ ਵਾਲੇ ਸੰਤਾਂ ਨੇ 100 ਟਿੱਪਰ ਦੇ ਕਰੀਬ ਜਿਹੜਾ ਵਾ ਉਹ ਇੱਥੋਂ ਕਢਾਤਾ ਵਾ।
ਉਹ ਜਿਹੜਾ 100 ਟਿੱਪਰ ਕਢਾਇਆ ਇੱਥੋਂ, ਇੰਨੀ ਗੰਦਗੀ ਹੈ ਇੱਥੇ, ਤੁਸੀਂ ਆਲੇ ਦੁਆਲੇ ਦੇਖ ਸਕਦੇ ਜੇ। ਇਸ ਤੋਂ ਇਲਾਵਾ ਇੱਥੋਂ ਅਸੀਂ ਬਹੁਤ ਸਾਫ਼ ਸਫਾਈ ਕਰਾਈ ਆ ਜਿਹੜੀ, ਤੇ ਉਹ ਅੰਮ੍ਰਿਤਸਰ ਦੇ ਐਮਪੀ ਸਾਹਿਬ ਆਏ ਸੀ ਜਾਇਜ਼ਾ ਲੈਣ, ਤੇ ਉਹ ਪਰਲੇ ਬੰਨੇ ਅਸੀਂ ਨਾ ਜਿੱਥੋਂ ਜਲ ਜਾਂਦਾ ਸਰੋਵਰਾਂ ਨੂੰ, ਉੱਥੇ ਸਫਾਈ ਕਰਾ ਰਹੇ ਸੀ। ਉਹ ਥੋੜ੍ਹੀ ਦੇਰ ਬਾਅਦ ਹੀ ਜਦੋਂ 7 ਕੁ ਵਜੇ ਦਾ ਟਾਈਮ ਹੋਇਆ, ਮੈਂ ਫਿਰ ਆਇਆ ਇੱਥੇ ਤੇ ਇੱਧਰਲੇ ਬੰਨੇ ਨਾ ਜਾਦੂ ਟੂਣੇ ਵਾਲੇ ਬਹੁਤ ਆਉਂਦੇ ਆ। ਸੁਨਸਾਨ ਜਗ੍ਹਾ ਤੇ ਬੈਠਦੇ, ਜਦੋਂ ਸ਼ਾਮਾਂ ਨੂੰ ਰਹਿਰਾਸ ਦਾ ਟਾਈਮ ਹੁੰਦਾ ਵਾ ਤੇ ਆਣ ਕੇ ਇੱਥੇ ਤੰਤਰ ਮੰਤਰ ਪੜ੍ਹਦੇ ਆ ਜਨਾਨੀਆਂ, ਬੰਦੇ।
ਸੋਨੂ ਭਾਈ, ਜਾਦੂ ਟੂਣੇ ਦੀ ਗੱਲ ਕਿੱਥੋਂ ਆ ਗਈ ਹੈ ਜੀ? ਦੇਖਿਆ ਵੀ ਲੋਕੀ ਤੇ ਨਹਿਰ ਦੇ ਕੰਢੇ, ਜਦੋਂ ਪੁਰਾਣਾ ਸਮਾਂ ਹੁੰਦਾ ਸੀ ਤੇ ਲੋਕੀ ਨਹਿਰ ਦੇ ਕੰਢੇ ਇਸ਼ਨਾਨ ਕਰਕੇ ਤੇ ਆਪਣਾ ਸਰੀਰ ਜਿਹੜਾ ਸੀ ਥਕਾਵਟ ਹੌਲੀ ਕਰਦੇ ਸੀ ਜਾਂ ਬਹਿ ਕੇ ਕਦੇ ਭਗਤੀ ਕਰਦੇ ਸੀ, ਰੱਬ ਦਾ ਨਾਂ ਲੈਂਦੇ ਸੀ। ਇਹ ਜਾਦੂ ਟੂਣੇ ਦੀ ਗੱਲ ਕਿੱਥੋਂ ਆ ਗਈ ਵਿੱਚ?
ਜਾਦੂ ਟੂਣੇ ਤੁਸੀਂ ਇੱਥੇ ਜੀ, ਇਹ ਨਹਿਰ ਨੇ ਤੇ ਰਿਕਾਰਡ ਹੀ ਤੋੜਤੇ ਆ ਜੇ ਤੇ ਮਤਲਬ ਤੁਸੀਂ ਇੱਥੇ ਕਿਤੇ ਖਲੋਗੇ ਨਾ ਅੱਧਾ ਘੰਟਾ ਤੇ ਇੱਥੇ ਆਉਂਦੇ ਆ ਤੋੜੇ ਭਰ ਭਰ ਕੇ, ਕੋਈ ਮਰਿਆਂ ਦੇ ਕੱਪੜੇ ਲੈ ਕੇ ਆਉਂਦਾ, ਕੋਈ ਕੱਚ, ਜੋ ਘਰ 'ਚ ਗੰਦਾ ਹੁੰਦਾ ਵਾ, ਕੈਮੀਕਲ, ਇੱਥੋਂ ਤੱਕ ਕਿ ਸੰਧੂਰ ਪਾਣੀ 'ਚ ਸੁੱਟ ਜਾਂਦੇ। ਇਹੀ ਪਾਣੀ ਹੁਣ ਅੰਮ੍ਰਿਤਸਰ ਦੇ ਲੋਕਾਂ ਦੇ ਪੀਣ ਦੇ ਕੰਮ ਆਉਣਾ ਅਗਾਂਹ ਜਿਹੜਾ ਪ੍ਰੋਜੈਕਟ ਆਇਆ ਵਾ। ਤੇ ਤੁਸੀਂ ਵੇਖੋ, ਮੈਂ ਇੱਥੇ ਜਦੋਂ ਪਰਲੇ ਬੰਨਿਓਂ ਦੇਖਿਆ ਵੀ ਇੱਥੇ ਕੋਲੇ ਤੋਂ ਉੱਤੋਂ ਦੀ ਤੋੜੇ ਵਾਰ ਕੇ ਸੁੱਟਣ ਡਏ ਵਿੱਚ ਪਾਣੀ ਦੇ, ਤੇ ਦੋ ਤਿੰਨ ਜਦੋਂ ਵਾਰੀ ਮੈਂ ਵੇਖਿਆ ਲਿਫਾਫੇ ਸੁੱਟੇ, ਤੋੜੇ ਸੁੱਟੇ, ਤੇ ਮੈਂ ਪਰਲੇ ਬੰਨੇ ਦੀ ਘੁੰਮ ਕੇ ਆਇਆ ਇਸ ਜਗ੍ਹਾ ਤੇ। ਔਰ ਇੱਥੇ ਜਦੋਂ ਮੈਂ ਵੇਖਿਆ ਜੰਤਰ ਮੰਤਰ ਪੜ੍ਹਨ ਡਏ ਸੀਗੇ, ਤੇ ਉਹ ਫਿਰ ਮੈਂ ਮੌਕੇ ਤੇ ਵੀਡੀਓ ਬਣਾ ਕੇ ਜਦੋਂ ਤੇ ਉਹ ਫਿਰ ਖਿਸਕ ਗਏ ਜੀ ਇੱਥੋਂ। ਉਹਨਾਂ ਨੂੰ ਦੱਸਿਆ ਵੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਆ, ਇੱਥੇ ਕੰਮ ਨਾ ਕਰੋ, ਗੰਦਗੀ ਨਾ ਪਾਓ, ਕਿਉਂਕਿ ਇਹ ਪਾਣੀ ਜਿਹੜਾ ਵਾ ਗੁਰੂ ਬਾਣੀ ਦੇ ਵਿੱਚ ਲਿਖਿਆ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਰ ਕੁਝ ਲੋਕ ਜਿਹੜੇ ਉਹ ਕਹਿੰਦੇ ਵੀ ਇਹ ਜੀ ਭਗਤੀ ਕਰਨ ਡਏ ਇੱਥੇ। ਭਗਤੀ ਦੱਸੋ ਮੈਨੂੰ ਸੁਨਸਾਨ ਜਗ੍ਹਾ ਤੇ ਕਿਹੜਾ ਆਣ ਕੇ ਕਰਦਾ? ਅਸੀਂ ਵੀ ਸਿਆਣੇ, ਮੇਰੇ ਕੋਈ ਦਿਮਾਗ 'ਚ ਨੁਕਸ ਥੋੜ੍ਹੀ ਵੀ ਮੈਂ ਉਹਨਾਂ ਨੂੰ ਆਣ ਕੇ ਕਹੂੰਗਾ। ਕਿਹੜੀ ਭਗਤੀ ਆ ਜਿਹੜਾ ਅਗਾੜੀ ਕਾਗਜ਼ ਤੇ ਲਿਖਿਆ ਹੁੰਦਾ ਹੁਣ ਨਹੀਂ ਬਚਦਾ? ਕਿਹੜੀ ਭਗਤੀ ਆ ਜਿਹੜੀ ਨਾਰੀਅਲ ਰੱਖ ਕੇ ਤੇ ਉਹ ਨਿੰਬੂ 'ਚ ਕਿੱਲ ਮਾਰ ਕੇ ਕੀਤੀ ਜਾਂਦੀ ਆ? ਫਿਰ ਵੇਖ ਕੇ ਭੱਜ ਕਿਉਂ ਗਏ? ਫਿਰ ਖਲੋ ਕੇ ਕਹਿੰਦੇ।
ਮੈਨੂੰ ਇਹ ਕਿਹੜਾ ਮੰਤਰ ਆ ਜਿਹਦੇ 'ਚ ਲਿਖਿਆ ਵੀ ਹੁਣ ਨਹੀਂ ਬਚਦਾ? ਮੈਨੂੰ ਇਹ ਦੱਸੋ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਰੀਆ। ਭਾਜੀ ਫੜਾਇਓ ਬੇਟਾ ਬੈਨਰ ਜਿਹਾ, ਕੀ ਲਿਖਿਆ ਹੁਣ ਨਹੀਂ ਬਚਦਾ? ਵੇਖੋ ਜੀ, ਵੀਰ ਦਾ ਕਹਿਣਾ ਵੀ ਇੱਥੇ ਕੋਈ ਮੰਤਰ ਪੜ੍ਹ ਰਿਹਾ ਸੀ ਅਤੇ ਕਹਿੰਦੇ ਰੱਬ ਦੀ ਭਗਤੀ ਕਰ ਰਹੇ ਸੀ, ਕਹਿੰਦੇ ਹੁਣ ਨਹੀਂ ਬਚਦਾ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ, ਇਹ ਤਸਵੀਰਾਂ ਵਿੱਚ ਲਿਖਿਆ ਇਹ ਹੁਣ ਨਹੀਂ ਬਚਦਾ। ਸੋਨੂ ਜੀ, ਇਹ ਕਿਹਨੇ ਲਿਖਦਾ ਹੁਣ ਨਹੀਂ ਬਚਦਾ? ਇਹ ਕਿਹਨੂੰ ਜਿਹੜਾ ਮੈਸੇਜ ਪਹੁੰਚਾਉਣ ਵਾਸਤੇ ਕਹਿ ਰਿਹਾ ਹੈ?
ਇਹ ਫਜ਼ੂਲ ਚੀਜ਼ਾਂ ਵਾ, ਇੱਥੇ ਜਾਦੂ ਟੂਣੇ ਬਹੁਤ ਕਰਦੇ ਲੋਕੀ ਆਣ ਕੇ। ਇਹ ਚੀਜ਼ਾਂ ਜਿਹੜੀਆਂ ਵਾ ਫਾਲਤੂ ਦੀਆਂ, ਇਹ ਨਹੀਂ ਕਰਨੀਆਂ ਚਾਹੀਦੀਆਂ। ਆਹ ਨਾਰੀਅਲ ਪਏ, ਕੁੱਜੇ ਪਏ, ਦੱਸੋ ਮੈਨੂੰ ਇਹ ਕਿਹੜੀ ਪੂਜਾ ਵਾ? ਇੱਥੇ ਨਰਾਦਰ ਕਰਦੇ, ਦੇਵੀ ਦੇਵਤਿਆਂ ਦੀਆਂ ਫੋਟੋਆਂ ਜਿਹੜੀਆਂ ਇੱਥੇ ਸੁੱਟ ਜਾਂਦੇ ਜੇ ਤੁਸੀਂ। ਇਹ ਕੋਈ ਚੰਗੀ ਸਾਫ਼ ਸਫਾਈ ਤੇ ਇੱਥੇ ਜਿਹੜੀ ਕਰਵਾਈ ਆ, ਕਰਵਾਈ ਆ, ਹੁਣ ਪਾਣੀ ਆਉਣ ਕਰਕੇ ਜਿਹੜਾ ਸਾਈਡਾਂ ਤੋਂ ਸਾਫ਼ ਸਫਾਈ ਕਰਾਉਣ ਡਿਆ। ਟਰੱਕਾਂ ਦੇ ਟਰੱਕ ਇੱਥੋਂ ਗੰਦਗੀ ਦੇ ਨਿਕਲੇ ਆ।
ਤੇ ਮੈਨੂੰ ਦੱਸੋ, ਜਦੋਂ ਤੁਸੀਂ ਵੇਖਿਆ ਵੀ ਇੱਥੇ ਜਦੋਂ ਕੋਈ ਬੰਦਾ ਬਹਿ ਕੇ ਜਾਂ ਔਰਤ ਜਿਹੜੇ ਵੀ ਇੱਥੇ ਬੈਠੇ ਸੀ, ਜਿਹੜੇ ਇੱਥੇ ਕਹਿੰਦੇ ਪੂਜਾ ਕਰ ਰਹੇ ਸੀ, ਰੱਬ ਨੂੰ ਪਾ ਰਹੇ ਸੀ ਜਾਂ, ਤੇ ਉਹਨਾਂ ਤੋਂ ਪੁੱਛਿਆ ਵੀ ਭਾਈ ਇਹ ਕੀ ਲਿਖਿਆ ਵਾ, ਹੁਣ ਨਹੀਂ ਬਚਦਾ? ਕੌਣ ਨਹੀਂ ਬਚਦਾ? ਰੱਬ ਨਹੀਂ ਬਚਦਾ ਕਿ ਜਾਂ ਜਿਹਦੀ ਭਗਤੀ ਕਰ ਰਹੇ ਹੋ ਉਹ ਨਹੀਂ ਬਚਦਾ? ਕਿਹਨੂੰ ਵਾਸਤੇ ਲਿਖਿਆ ਇਹ?
ਓਏ ਭਾਜੀ ਖਲੋਤੇ ਹੀ ਨਹੀਂ, ਮਿੰਟੋ ਮਿੰਟ ਖਿਸਕਣ ਦੀ ਕੀਤੀ। ਮੈਂ ਵੀ ਚਲੋ ਸਤਿਕਾਰ ਕੀਤਾ ਵੀ ਵੱਡੇ ਆ, ਇਹ ਸਮਝ ਜਾਣ, ਚੰਗੀ ਗੱਲ ਆ। ਪਰ ਮੈਂ ਇੱਥੇ ਨਾ ਰੋਜ਼ ਹੀ ਕੋਈ ਨਾ ਕੋਈ, ਇੱਥੇ ਕੋਈ ਨਵੀਂ ਗੱਲ ਥੋੜ੍ਹੀ ਹੈ। ਇੱਥੇ ਭਗਤੀ ਕਰਨੀ ਤੇ ਰੱਬ ਦੇ ਘਰ ਜਾ ਕੇ ਕਰੋ। ਇੱਥੇ ਕਿੰਨੇ ਪਵਿੱਤਰ ਸਥਾਨ ਆ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ 'ਚ। ਤੇ ਇੱਥੇ ਜਿਹੜੇ ਜਿੰਨੇ ਜਾਦੂ ਟੂਣੇ ਵਾਲੇ, ਜਿੰਨੇ ਛਿਲੇ ਕੱਢਣ ਵਾਲੇ ਇੱਥੇ ਆਉਂਦੇ, ਮੈਂ ਦੁਨੀਆਦਾਰੀ ਤੋਂ ਵਾਕਫ ਇਹਨਾਂ ਤੋਂ ਸਾਰਾ, ਮੈਨੂੰ ਪਤਾ ਹੈ ਕੀ ਕਰਦੇ ਇੱਥੇ ਆਣ ਕੇ। ਇੱਥੇ ਆਣ ਕੇ ਪਾਣੀ ਦੇ ਵਿੱਚ ਗੰਦਗੀ ਪਾਉਂਦੇ ਆ। ਜਦੋਂ ਕਿਹੜਾ ਮੈਨੂੰ ਦੱਸੋ ਪੂਜਾ ਹੁੰਦੀ ਕੋਲੇ ਵਾਰ ਕੇ ਸਿਰ ਤੋਂ ਸੁੱਟਣੇ, ਦੁੱਧ ਰੋੜ੍ਹਨਾ ਵਿੱਚ ਪਾਣੀ ਦੇ ਵਿੱਚ, ਤੁਸੀਂ ਲਿਆ ਲਿਆ ਕੇ ਮਤਲਬ ਫੁੱਲ ਸੁੱਟ ਦੇਣੇ ਪਾਣੀ ਦੇ ਵਿੱਚ, ਇਹ ਕਿੱਥੇ ਪੂਜਾ?
ਸੰਧੂਰ ਵਿੱਚ ਸੁੱਟਣਾ, ਸੰਧੂਰ ਨਾਲ ਮੌਤ ਹੋ ਜਾਂਦੀ ਬੰਦੇ ਦੀ। ਇਹ ਪਾਣੀ ਕਿਤੇ ਪੀਣ ਦੇ ਕੰਮ ਆ ਗਿਆ, ਅਗਾੜੀ ਸੰਧੂਰ ਜਦੋਂ ਸੁੱਟੋਗੇ ਸਿਰ ਤੋਂ ਵਾਰ-ਵਾਰ ਕੇ, ਨਿੰਬੂ 'ਚ ਮੇਖਾਂ ਮਾਰ ਕੇ, ਕਿਹੜੀ ਪੂਜਾ ਹੁੰਦੀ ਦੱਸੋ ਮੈਨੂੰ?
ਮੈਨੂੰ ਇਸ ਤੁਹਾਨੂੰ ਭਾਈ ਨਾਰੀਅਲ ਦੀ ਤੁਸੀਂ ਗੱਲ ਕਰ ਰਹੇ ਹੋ ਵੀ ਜੀ, ਨਾਰੀਅਲ ਫੜਾਇਆ ਜਰਾ।
ਆਹ ਨਾਰੀਅਲ ਸਾਰੇ ਕੁੱਜੇ ਪਏ, ਨਾਰੀਅਲ ਪਏ।
ਮੈਨੂੰ ਇਸ ਵੀ ਅਸੀਂ ਦੇਖਿਆ ਵੀ ਨਾਰੀਅਲ ਜਿਹੜੇ ਲੋਕ ਨੇ, ਖਾਸ ਕਰਕੇ ਅਸੀਂ ਦੇਖਿਆ ਵੀ ਜ਼ਿਆਦਾਤਰ ਲੋਕ ਨਾਰੀਅਲ ਬੱਸ ਸਟੈਂਡ ਤੇ ਵੇਖਣ ਨੂੰ ਮਿਲਦੇ ਨੇ, ਖਾਣ ਨੂੰ ਮਿਲਦੇ ਨੇ। ਕੀ ਲੱਗਦਾ ਨਹੀਂ ਕਿਤੇ ਇਹੋ ਨਾਰੀਅਲ ਕਿਤੇ ਉਹਨਾਂ ਨੂੰ ਖਵਾ ਦਿੱਤੇ ਜਾਂਦੇ ਹੁਣ?
ਮੈਂ ਤੇ ਇਹ ਗੱਲ ਸੱਚ ਆ ਵੀ ਤੁਹਾਡੀ ਗੱਲ ਬਿਲਕੁਲ ਵਧੀਆ, ਕਿਸੇ ਗਰੀਬ ਨੂੰ ਦੇ ਦਿਓ, ਉਹਦੇ ਕੰਮ ਆਊਗੇ, ਉਹ ਤੁਹਾਨੂੰ ਦੁਆਵਾਂ ਦਊਗਾ। ਮਤਲਬ ਜਿਹੜੇ ਬੰਦੇ ਇਹਨਾਂ ਨੂੰ ਵਹਿਮਾਂ ਭਰਮਾਂ 'ਚ ਦੱਸ ਕੇ ਇੱਥੇ ਭੇਜਦੇ ਨੇ, ਉਹਨਾਂ ਦੇ ਘਰ-ਬਾਰ ਵੇਖ ਲਿਓ ਪਹਿਲਾਂ ਵੀ ਉਹਨਾਂ ਦੇ ਘਰ-ਬਾਰ ਕਿੱਦਾਂ। ਕਦੀ ਭਵਿੱਖ ਵੀ ਕੋਈ ਦੱਸ ਸਕਦਾ? ਆਹ ਕੰਧ ਤੋਂ ਪਰੇ ਕੀ ਹੋਣ ਡਿਆ ਤੁਸੀਂ ਨਹੀਂ ਦੱਸ ਸਕਦੇ ਵੀ ਕੀ ਆ। ਇਸ ਕਰਕੇ ਮਹਾਰਾਜ ਨੇ ਤੇ ਕਿਹਾ ਗੁਰਬਾਣੀ 'ਚ, ਲੱਖ ਆਕਾਸ਼ਾਂ ਆਕਾਸ਼, ਲੱਖ ਪਤਾਲਾਂ ਪਤਾਲ। ਤੁਸੀਂ ਕਿਹੜੇ ਬੰਨੇ ਦੁਨੀਆ ਨੂੰ ਲੈ ਕੇ ਤੁਰ ਗਏ ਜੇ? ਮਤਲਬ ਕਈ ਵੀਰ ਜਿਹੜੇ ਕਹਿੰਦੇ ਵੀ ਉਹ ਪੂਜਾ ਵਾ, ਇਹ ਕਿਹੜੀ ਪੂਜਾ ਜਿਹੜੀ ਨਿੰਬੂ 'ਚ ਮੇਖਾਂ ਮਾਰ ਕੇ ਕੀਤੀ ਜਾਂਦੀ? ਕਿਹੜੀ ਪੂਜਾ ਜਿਹੜੀ ਕੋਲੇ ਵਾਰ ਕੇ ਪਾਣੀ 'ਚ ਸੁੱਟੋ? ਪੂਜਾ ਕਰੋ ਤੁਸੀਂ, ਜਿੱਦਾਂ ਮਰਜ਼ੀ ਕਰੋ, ਪੂਜਾ ਕਰਨ ਤੋਂ ਕਿਹਨੇ ਰੋਕਿਆ? ਤੁਸੀਂ ਭਾਈ ਪੂਜਾ ਆਪਣੇ ਘਰਾਂ 'ਚ ਕਰੋ, ਪੂਜਾ ਆਪਣੇ ਮਨ ਨਾਲ ਕਰੋ, ਤਨ ਨਾਲ ਕਰੋ, ਪਰ ਜੇ ਪਾਣੀ 'ਚ ਗੰਦਗੀ ਪਾਓਗੇ, ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਤੇ ਉਹ ਨਹੀਂ ਬਰਦਾਸ਼ਤ ਹੋਣਾ।
ਤੇ ਮੈਨੂੰ ਦੱਸੋ ਵੀ ਜਿਵੇਂ ਅਸੀਂ ਦੱਸ ਰਹੇ ਵੀ ਲੋਕ ਇੱਥੇ ਜਾਦੂ ਟੂਣੇ ਕਰਕੇ ਜਾਂਦੇ ਨੇ, ਕੀ ਲੱਗਦਾ ਵੀ ਜਾਦੂ ਟੂਣੇ ਹੈਗੇ ਅੱਜ ਦੇ ਜ਼ਮਾਨੇ? ਮੈਨੂੰ ਲੱਗਦਾ ਵੀ ਜਿਵੇਂ ਸਰਕਾਰਾਂ ਹੁਣ ਲੋਕ ਸਭਾ ਇਲੈਕਸ਼ਨ ਆ ਗਈ ਆ, ਕੀ ਲੱਗਦਾ ਜੇ ਜਾਦੂ ਟੂਣੇ ਚੱਲਦੇ ਹੁੰਦੇ ਤੇ ਜਿਹਦੀ ਮਰਜ਼ੀ ਸਰਕਾਰ ਬਣਾ ਲੈਂਦੇ, ਫਿਰ ਇੰਨਾ ਪੈਸੇ ਲੈਣ ਲੋਨ ਦੀ ਕੀ ਲੋੜ ਆ, ਵੋਟਾਂ ਪਾਉਣ ਦੀ ਕੀ ਲੋੜ ਆ, ਫਿਰ ਜਾਦੂ ਟੂਣੇ ਕਰਕੇ ਜਿਹਨੂੰ ਮਰਜ਼ੀ ਬਣਾ ਦਿੰਦੇ ਸੀ।
ਇਹ ਬਕਵਾਸ ਗੱਲਾਂ ਸਾਰੀਆਂ, ਲੋਕੀ ਸਾਡੇ ਐਵੇਂ ਕੋਈ ਆਉਂਦਾ ਜਹਾਜ਼ ਸੁੱਟ ਜਾਂਦਾ ਇੱਥੇ ਵੀ ਸਾਡੇ ਬਾਹਰ ਚੱਲ, ਵੱਡੀਆਂ ਵੱਡੀਆਂ ਗੱਡੀਆਂ 'ਚ ਆਉਂਦੇ ਲੋਕੀ।
ਨਹੀਂ, ਜਹਾਜ਼ ਛੁੱਟ ਕੇ ਜਾਂਦਾ ਮੈਨੂੰ ਇਹ ਦੱਸ।
ਜਹਾਜ਼ ਉਹ ਨਿੱਕੇ ਨਿੱਕੇ ਪਲਾਸਟਿਕ ਦੇ ਜਹਾਜ਼ ਲਿਆਉਂਦੇ, ਸਿਆਣੇ ਦੱਸਦੇ ਤੇ।
ਨਹੀਂ, ਕੀ ਜਹਾਜ਼ ਛੁੱਟ ਕੇ ਜਾਂਦੇ ਆ?
ਹਾਂ, ਪਲਾਸਟਿਕ ਦੇ ਜਹਾਜ਼ ਲਿਆਉਂਦੇ ਆ ਛੋਟੇ ਛੋਟੇ। ਤੁਹਾਨੂੰ ਮੈਂ ਇੱਥੋਂ ਦੱਸ ਦਿੰਦਾ, ਇੱਥੇ ਤੋਂ ਬੱਚੇ ਜਿਹੜੇ
ਕੀ ਪੁੱਛਿਆ ਉਹਨਾਂ ਨੂੰ ਵੀ ਜਹਾਜ਼ ਛੁੱਟਣ ਦਾ ਕਾਰਨ ਕੀ ਆ?
ਭਾਜੀ ਇੱਥੇ ਨਾ ਲੜਦੇ ਲੋਕੀ ਆਣ ਕੇ, ਸਿਆਣੇ ਬਿਆਣੇ ਘਰਾਂ ਦੇ ਲੋਕ ਆ, ਫਿਰ ਉਹ ਜਦੋਂ ਆਉਂਦੇ ਆ ਤੇ ਉਹ ਗੱਡੀ ਖਿਲਾਰਦੇ।
ਨਹੀਂ, ਅਸੀਂ ਸੁਣਿਆ ਸੀ ਸੋਨੂੰ ਭਾਜੀ ਵੀ ਜਹਾਜ਼ ਚਲੋ ਗੁਰਦੁਆਰਾ ਸਾਹਿਬ 'ਚ ਚੜਾਉਂਦੇ ਆ ਵੀ ਲੋਕ ਜਿਨ੍ਹਾਂ ਦੇ ਸੁੱਖਣਾ ਹੁੰਦੀ ਆ ਵੀ ਸ਼ਾਇਦ ਸਾਡਾ ਬੱਚਾ ਬਾਹਰ ਚੱਲ ਜੇ ਤੇ ਤਾਂ ਜਹਾਜ਼ ਚੜਾਉਂਦੇ ਆ, ਤੇ ਜੇ ਨਹਿਰ 'ਚ ਜਹਾਜ਼ ਛੁੱਟ ਕੇ ਜਾਂਦੇ ਆ, ਰੱਬ ਨਾ ਕਰੇ ਤੁਹਾਡਾ ਬੱਚਾ ਕੋਈ ਨਹਿਰ ਜਹਾਜ਼ 'ਚ ਬੈਠਾ ਕਰੇ, ਉਹ ਜਹਾਜ਼ ਕੇ ਡਿੱਗ ਪਏ ਨਹਿਰ 'ਚ, ਇਹ ਗੱਲ ਜੱਚਦੀ ਹੈ ਕੋਈ ਸਾਨੂੰ ਆਉਂਦੀ?
ਵੇਖੋ, ਇਹ ਮਾਨਸਿਕ ਰੋਗੀ ਹੋ ਗਏ ਲੋਕ, ਜਿੱਥੋਂ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਵਾ।
ਹਾਂ,
ਅਸੀਂ ਆਪਣੇ ਗੁਰੂ ਦੇ ਦੱਸੇ ਰਸਤੇ ਤੇ ਚੱਲਣਾ ਕਿ ਇਹਨਾਂ ਦੇ ਚੱਲਣਾ? ਇਹ ਜਿਹੜੇ ਪੰਡਤ ਆ ਜਾਂ ਆ ਸਿਆਣੇ ਮੁਸਲਮਾਨ ਜਿਹੜੇ ਦੱਸਦੇ ਆ ਵੀ ਕੀਤੇ ਕਰਾਏ ਕੰਮ ਨੂੰ ਕੱਟ ਦੂੰ, ਘਰ ਕਲੇਸ਼ ਕੱਟ ਦੂੰਗਾ, ਵੱਸ ਚ ਕਰ ਲੂੰ। ਜੇ ਵੱਸ ਚ ਹੁੰਦੇ ਹੁੰਦੇ ਤੇ ਫਿਰ ਉਹ ਕਿਸਾਨ ਵਿਚਾਰੇ ਧਰਨੇ ਤੇ ਬਹਿੰਦੇ ਉੱਥੇ। ਜੇ ਵੱਸ ਚ ਹੁੰਦੇ ਹੁੰਦੇ ਤੇ ਉਹ ਇੱਥੋਂ ਦੇ ਫੜ ਫੜ ਨੌਜਵਾਨ ਪਰਚੇ ਦੇ ਦੇ ਲੋਕੀ ਅੰਦਰ ਜਾਈ ਜਾਂਦੇ, ਜਦੋਂ ਮਰਜ਼ੀ ਕੋਈ ਵੱਸ ਚ ਕਰ ਲੈਂਦਾ। ਗੱਲ ਤੁਹਾਡੀ
ਨਹੀਂ ਜੀ, ਕਿ ਵਾਸ 'ਚ ਜਿਵੇਂ ਤੁਸੀਂ ਗੱਲ ਕੀਤੀ ਹੈ, ਜੇ ਵੱਸ ਕਰਨਾ ਹੁੰਦਾ ਤਾਂ ਕੀ ਲੱਗਦਾ ਸੀ ਮੋਦੀ ਪ੍ਰਧਾਨ ਦੇ ਪ੍ਰਧਾਨ ਮੰਤਰੀ ਪਹਿਲਾਂ ਉਹਨਾਂ ਵੱਸ ਕਰਦੇ? ਕਿਉਂਕਿ ਸਾਡੇ ਵੇਖੋ ਕਿਸਾਨ ਜਿਹੜੇ ਸੀ 750 800 ਤੋਂ ਵੱਧ ਕਿਸਾਨ ਜਿਹੜੇ ਸ਼ਹੀਦ ਹੋ ਚੁੱਕੇ ਆ, ਪਰ ਇੰਨੀ ਸ਼ਹੀਦੀ ਦੇਣ ਦੀ ਲੋੜ ਕੀ ਸੀ ਇਹ?
ਮੈਂ ਉਹੀ ਤਾਂ ਕਹਿਣ ਡਿਆ, ਇਹ ਬਕਵਾਸ ਗੱਲਾਂ ਫਾਲਤੂ ਦੀਆਂ, ਲੋਕੀ ਐਵੇਂ ਫਜ਼ੂਲ ਟਾਈਮ ਵੇਸਟ ਕਰਦੇ ਆਪਣਾ, ਮਾਨਸਿਕ ਰੋਗੀ ਹੋ ਗਏ ਆ। ਘਰਾਂ 'ਚ ਕਲੇਸ਼ ਇੰਨੀਆਂ ਪੈ ਗਈਆਂ ਵਾ, ਸੰਤੁਸ਼ਟੀ ਦੇ ਲਈ ਪੰਡਤਾਂ ਕੋਲ ਜਾਂਦੇ ਆ, ਆ ਜਿਹੜੇ ਜਾਦੂ ਟੂਣੇ ਵਾਲੇ ਉਹਨਾਂ ਕੋਲ ਜਾਂਦੇ ਆ। ਇੱਥੇ ਤੁਸੀਂ ਭਾਜੀ ਮੈਂ ਤੁਹਾਨੂੰ ਕਹਿੰਦਾ ਵੀ ਜੇ ਤੁਸੀਂ ਇੱਥੇ ਕਿਤੇ ਬਹਿ ਗਏ ਨਾ, ਨਿੱਕੇ ਨਿੱਕੇ ਬੱਚਿਆਂ ਨੂੰ ਲੈ ਕੇ ਆਉਂਦੇ ਆ ਤੇ ਇੰਨਾ ਕੁ ਗੁੱਸਾ ਚੜਦਾ। ਮੈਂ ਤੇ ਕਹਿੰਦਾ ਵੀ ਇਹਨਾਂ ਨੂੰ ਨਾ ਮਤਲਬ ਉਸੇ ਨਹਿਰ 'ਚ ਨਾਲ ਹੀ ਧੱਕਾ ਦੇਵੇ ਤੇ ਉਹ ਗੰਦ ਵਾਪਸ ਕਢਾਵੇ ਇਹਨਾਂ ਕੋਲ ਜਿੱਦਾਂ ਇਹ ਪਾਉਂਦੇ ਇੱਥੇ। ਤੁਸੀਂ ਪੂਜਾ ਕਰੋ, ਜੋ ਮਰਜ਼ੀ ਕਰੋ, ਪਰ ਜਿਹੜਾ ਇੱਥੇ ਕਿਸੇ ਦਾ ਲਿਖ ਕੇ ਵੀ ਇਹ ਨਹੀਂ ਬਚਦਾ ਤੇ ਉਹ ਨਹੀਂ ਹੁੰਦਾ, ਇਹ ਕੋਈ ਚੰਗੀਆਂ ਗੱਲਾਂ ਵਾ? ਇਹ ਕਿਹੜੀ ਪੂਜਾ ਇਹੋ ਜੀ?
ਸੋਨੂੰ ਭਾਜੀ, ਅਸੀਂ ਦੇਖਿਆ ਵੀ ਅੱਜ ਕੱਲ੍ਹ ਐਡਾਂ ਬਹੁਤ ਚੱਲਦੀਆਂ ਨੇ, ਵਸ਼ੀਕਰਨ ਕਹਿੰਦੇ ਕਰੋ, ਪ੍ਰੇਮ ਆਪਣਾ ਵਾਪਸ ਪਾਓ, ਹੈਂ, ਪਤੀ ਪਤੀ ਦੇ ਕੀ ਕਹਿੰਦੇ ਆ, ਪਤਨੀ ਪਤੀ ਪਤਨੀ 'ਚ ਅਣਬਣ, ਪਤੀ ਪਤਨੀ ਕਲੇਸ਼, ਕਹਿੰਦੇ ਪਤੀ ਵੱਸ ਕਰੋ ਜਾਂ ਪਤਨੀ ਵੱਸ ਕਰੋ।
ਪਤੀ ਪਤਨੀ ਦਾ ਕਲੇਸ਼।
ਕਦੀ ਇਸ ਤਰ੍ਹਾਂ ਦੇਖਿਆ ਪਤਨੀ ਵੱਸ ਹੁੰਦੀ ਹੋਵੇ? ਤੁਹਾਡੀ ਪਤਨੀ ਕਿੰਨੀ ਕੁ ਵੱਸ 'ਚ ਹੈ?
ਵੇਖੋ, ਇਹ ਗੱਲ ਤੁਹਾਡੀ ਬਿਲਕੁਲ ਸਹੀ ਆ, ਕੋਈ ਕਿਸੇ ਦੇ ਵੱਸ 'ਚ ਨਹੀਂ ਆ।
ਗੱਲ ਪਿਆਰ ਦੀ ਆ।
ਪਿਆਰ, ਇੱਜ਼ਤ, ਮਾਣ ਸਤਿਕਾਰ ਜਿਹੜਾ ਵਾ, ਇੱਜ਼ਤ ਇੱਕ ਤੇ ਹੁੰਦੀ ਆਪਣੇ ਹੱਥ, ਉਹ ਬੰਦੇ ਨੂੰ ਕਰਵਾਉਣੀ ਆਉਣੀ ਚਾਹੀਦੀ ਆ। ਤੇ ਜਿਹੜੀ ਹੁਣ ਗੱਲ ਇੱਥੇ ਨਹੀਂ ਇਹਨਾਂ ਨੂੰ ਇੱਜ਼ਤ ਕਰਾਉਣੀ ਆਉਂਦੀ, ਇੱਥੇ ਆਣ ਕੇ ਗੰਦ ਪਾਈ ਜਾਂਦੇ। ਤੇ ਮੈਂ ਤੇ ਨਹਿਰ 'ਚ ਜਿੰਨਾ ਚਿਰ ਵੇਖੋ ਮੇਰੇ ਸਵਾਸ ਹੈ, ਮੈਂ ਤੇ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਨਹੀਂ ਪੈਣ ਦੇਣਾ। ਜੇ ਕੋਈ ਮਤਲਬ ਇਹਨਾਂ ਦੇ ਮਨ 'ਚ ਭੁਲੇਖਾ ਹੈਗਾ, ਉਹ ਕੱਢ ਦਾਂਗੇ ਅਸੀਂ, ਕਿਉਂਕਿ ਕੈਮਰੇ ਇੱਥੇ ਲੱਗਣ ਲੱਗੇ ਆਲੇ ਦੁਆਲੇ, ਇਹਨਾਂ ਦੇ ਘਰੇ ਚਲਾਨ ਜਾਇਆ ਕਰੂਗਾ। ਇਹ ਵੀਡੀਓ ਬਣਾ ਬਣਾ ਕੇ ਅਸੀਂ ਜਿਹੜੀਆਂ ਕਾਰਪੋਰੇਸ਼ਨ ਦੀਆਂ ਸਕਰੀਨਾਂ ਚੱਲਦੀਆਂ ਸ਼ਹਿਰ 'ਚ, ਉੱਥੇ ਚਲਾਵਾਂਗੇ ਨਾ, ਜਲੂਸ ਕੱਢਾਂਗੇ ਚੰਗੀ ਤਰ੍ਹਾਂ, ਫਿਰ ਇਹ ਹਟਣਗੇ। ਜੇ ਇਹੀ ਗੰਦਗੀ ਇਹਨਾਂ ਦੇ ਘਰਾਂ 'ਚ ਅਸੀਂ ਪਾਈਏ ਤੇ ਇਹੋ ਕੂੜੇ ਦੇ ਜਿਹੜੇ ਇੱਥੇ ਸੁੱਟਦੇ ਆਣ ਕੇ ਢੇਰ ਤੇ ਲਿਆ ਕੇ ਇਹਨਾਂ ਦੇ ਹੱਥ 'ਚ ਫੜਾਈਏ, ਕੋਈ ਮਰ ਜਾਂਦਾ ਕਿਸੇ ਦਾ, ਉਹ ਲਿਆ ਕੇ ਤੋੜੇ ਵਿੱਚ ਸੁੱਟ ਜਾਂਦੇ। ਉਹ ਯਾਰ, ਉਹਦਾ ਜਿਹੜਾ ਘਰ ਬਾਹਰ ਦਾ ਹਿੱਸਾ ਵਾ, ਉਹ ਵੀ ਨਹਿਰ 'ਚ ਸੁੱਟ ਜਿਆ ਕਰੋ ਲਿਆ ਕੇ ਤੁਸੀਂ। ਮਤਲਬ ਹੱਦ ਕਰਤੀ। ਇਹ ਡਸਟਬਿਨ ਥੋੜ੍ਹੀ ਹੈ, ਇਹ ਪਵਿੱਤਰ ਨਹਿਰ ਆ। ਇਹਦਾ ਇਤਿਹਾਸ ਪੜ੍ਹ ਲਓ। ਇਹ ਨਹਿਰ ਨੂੰ ਇੱਥੇ ਲਿਆਉਣ ਦੇ ਲਈ ਸੰਤਾਂ ਮਹਾਂਪੁਰਸ਼ਾਂ ਨੇ ਕਿੰਨੇ ਸੰਘਰਸ਼ ਕੀਤੇ। ਇਹਨਾਂ ਨੂੰ ਸ਼ਰਮ ਹੀ ਨਹੀਂ ਹੈਗੀ, ਇੱਥੇ ਆਣ ਕੇ ਤੇ ਮਤਲਬ ਗੰਦ ਪਾਈ ਤੁਰੇ ਜਾਂਦੇ ਆ।
ਬਿਲਕੁਲ ਜੀ, ਤੁਹਾਡਾ ਸੁਨੇਹਾ ਅਸੀਂ ਲੋਕਾਂ ਤੱਕ ਪਹੁੰਚਾ ਦਿੰਦੇ ਆ ਵੀ ਜਿਹੜੇ ਵੀ ਖਾਸ ਕਰਕੇ ਅੰਮ੍ਰਿਤਸਰ ਸਾਹਿਬ ਦੇ ਲੋਕ ਨੇ, ਗੁਰੂ ਰਾਮਦਾਸ ਦੀ ਨਗਰੀ ਕਿਹਾ ਜਾਂਦਾ, ਪਰ ਲੋਕ ਨਹੀਂ ਹਟਦੇ, ਤੇ ਖਾਸ ਕਰਕੇ ਉਹਨਾਂ ਲੋਕਾਂ ਵਾਸਤੇ ਸੁਨੇਹਾ ਵਾ। ਸੋਨੂੰ ਜੰਡਿਆਲਾ ਜਿਹੜੇ ਇੱਕ ਸਮਾਜ ਸੇਵੀ ਨੇ, ਉਹਨਾਂ ਕਿਹਾ ਵੀ ਜਿਹੜੇ ਵੀ ਲੋਕ ਇੱਥੇ ਵੇਖੇ ਗਏ ਕੋਈ ਕੂੜਾ ਕਰਕਟ ਜਾਂ ਕੋਈ ਘਰ ਦਾ ਦੇਵੀ ਦੇਵਤੇ ਦੀਆਂ ਫੋਟੋਆਂ ਜਾਂ ਹੋਰ ਜਿਹੜੀ ਸਮੱਗਰੀ ਕੋਈ ਪਾਠ ਪੂਜਾ ਦੀ ਜੇਕਰ ਇੱਥੇ ਕਿਤੇ ਨਹਿਰ 'ਚ ਜਲ ਪ੍ਰਵਾਹ ਕੀਤੀ ਗਈ ਤੇ ਉਹਨਾਂ ਦੇ ਘਰਾਂ ਵਿੱਚ ਵੀਡੀਓ ਬਣਾ ਕੇ ਜਿਹੜੀ ਉਹਨਾਂ ਘਰਾਂ ਵਿੱਚ ਉਹਨਾਂ ਨੂੰ ਭੇਜੀ ਜਾਊਗੀ ਤੇ ਉਹਨਾਂ ਦਾ ਜਿਹੜਾ ਪੂਰਾ ਜਲੂਸ ਤੱਕ ਕੱਢਿਆ ਜਾਊਗਾ। ਹੁਣ ਆਪਣੇ ਤੁਸੀਂ ਹਿਸਾਬ ਨਾਲ ਆਇਓ, ਕਿਉਂਕਿ ਸੋਨੂੰ ਜੰਡਿਆਲਾ ਜੀ ਨੇ ਇੱਥੇ ਬਿਲਕੁਲ ਨਾਕਾ ਲਾ ਲਿਆ ਵਾ। ਹੁਣ ਤੁਹਾਨੂੰ ਇੱਥੇ ਮਿਲਣਗੇ ਨਹਿਰ ਦੇ ਕੰਢੇ। ਸੋਨੂੰ ਜੰਡਿਆਲਾ ਜੀ, ਫਿਰ ਪੱਕੂ ਨਾਕਾ ਲੱਗਿਆ ਸੀ?
ਮੈਂ ਤੇ ਵੇਖੋ ਜਿਹੜੇ ਜਿੰਨੀ ਕੁ ਮੇਰੇ ਕੋਲ ਮਹਾਰਾਜ ਨੇ ਸੇਵਾ ਲੈਣੀ ਸੱਚੇ ਪਾਤਸ਼ਾਹ ਨੇ, ਮੈਂ ਕਰਦਾ। ਔਰ ਹੋਰ ਵੀ ਬੜੇ ਜਿਹੜੇ ਵੀਰ ਆ, ਉਹ ਜਾਗਰੂਕ ਹੋ ਗਏ ਆ। ਸਭ ਤੋਂ ਜ਼ਿਆਦਾ ਇੱਥੇ ਜਿਹੜਾ ਵਾ ਹੋਰ ਅੰਮ੍ਰਿਤਸਰ ਦੇ ਸਮਾਜ ਸੇਵੀ ਲੋਕ ਜਿਹੜੇ ਉਹ ਵੀ ਮਤਲਬ ਇਹ ਇੱਥੇ ਘੁੰਮਦੇ ਆਲੇ ਦੁਆਲੇ, ਮੀਡੀਆ ਵਾਲੇ ਵੀਰ ਬੜਾ ਘੁੰਮਦੇ ਆ, ਵੱਡੇ ਵੱਡੇ ਚੈਨਲ ਇੱਥੇ ਘੁੰਮਦੇ। ਜਿੰਨੇ ਆਉਣਾ ਵਾ ਸੋਚ ਸਮਝ ਕੇ ਆਇਓ, ਮੁੜ ਕੇ ਨਾ ਕੱਲ੍ਹ ਨੂੰ ਕਿਹੋ ਵੀ ਤੁਸੀਂ ਆਪਣਾ ਝਾੜਾ ਕਰਾਉਣਾ ਤੇ ਤੁਹਾਡਾ ਝਾੜਾ ਚੈਨਲਾਂ ਤੇ ਹੋਣ ਡਿਆ ਹੋਵੇ। ਤੇ ਬੰਦੇ ਦੇ ਪੁੱਤ ਬਣ ਕੇ ਰਹੋ। ਇਹ ਗੰਦਗੀ ਜਿਹੜੀ ਆ ਆਪਣੇ ਭਾਈ ਘਰਾਂ ਦੇ ਲਾਗੇ ਡਸਟਬਿਨ ਆ ਜਿਹੜੇ, ਉੱਥੇ ਪਾਓ, ਇੱਥੇ ਨਹਿਰ ਤੇ ਨਾ ਲੈ ਕੇ ਆਇਓ। ਇਹ ਐਦਾਂ ਤੋੜੇ ਭਰ ਭਰ ਕੇ ਲਿਆ ਲਿਆ ਤੁਸੀਂ ਸੁੱਟੀ ਜਾਂਦੇ ਜੇ। ਕੋਈ ਥੋੜ੍ਹੀ ਜਿਹੀ ਸ਼ਰਮ ਕਰੋ, ਪਾਣੀ ਸਾਡਾ ਜੀਵਨ ਆ, ਇਹ ਪਾਣੀ ਪੀਣਾ ਵਾ।
ਸੋਨੂੰ ਭਾਜੀ, ਅਸੀਂ ਅਕਸਰ ਦੇਖਦੇ ਜ਼ਿਆਦਾਤਰ ਨੌਵਾਂ, ਅਸੀਂ ਦੇਖਦੇ ਨੌਂਹ ਸੱਸ ਦਾ ਬੜਾ ਕਲੇਸ਼ ਹੁੰਦਾ ਵਾ। ਅਸੀਂ ਦੇਖਿਆ ਕਈ ਜਿਹੜੀਆਂ ਸੱਸਾਂ ਵਾ ਜਾ ਕੇ ਸਿਆਣਿਆਂ ਅੱਗੇ ਗੋਡੇ ਬਹਿ ਜਾਂਦੀਆਂ ਵੀ ਮੇਰੀ ਨੌਂਹ ਮੇਰੇ ਕਹਿਣੇ 'ਚ ਨਹੀਂ ਆ, ਮੇਰੀ ਨੌਂਹ ਆਖੇ ਨਹੀਂ ਲੱਗਦੀ। ਪਰ ਕੀ ਲੱਗਦਾ ਵੀ ਜੇਕਰ ਨੌਂਹ ਨੂੰ ਸੂਟ ਲੈ ਦਿੱਤਾ ਹੋਵੇ 400-500 ਦਾ ਜਾਂ 1000 ਦਾ, ਤੇ ਨੌਂਹ ਜਿਹੜੀ ਆ ਮਗਰ ਮਗਰ ਸੱਸ ਦੇ ਫਿਰੇ, ਮੰਮੀ ਜੀ ਮੰਮੀ ਜੀ ਕਰਦੀ ਫਿਰੇ, ਕੀ ਲੱਗਦਾ ਸੀ ਇਹ ਸਿਆਣੇ ਕੋਲ ਜਾਣ ਦੀ ਲੋੜ ਹੈਗੀ ਆ?
ਬਿਲਕੁਲ, ਸਿਆਣਿਆਂ ਦੇ ਕਲਮਾਂ 'ਚ ਕੁਛ ਨਹੀਂ ਰੱਖਿਆ, ਐਵੇਂ ਫਜ਼ੂਲ ਦੀਆਂ ਗੱਲਾਂ, ਇਹ ਲੋਕੀ ਇਹਨਾਂ ਕੰਮਾਂ 'ਚ ਪੈ ਗਏ ਆ। ਕਿੱਡੀਆਂ ਕਿੱਡੀਆਂ ਕੁਰਬਾਨੀਆਂ ਗੁਰੂ ਪੀਰ ਪੈਗੰਬਰਾਂ ਦੇਵੀ ਦੇਵਤਿਆਂ ਦੀਆਂ, ਉਹਨਾਂ ਦਾ ਨਰਾਦਰ ਹੁੰਦਾ ਜਦੋਂ ਅਸੀਂ ਫੋਟੋਆਂ ਸੁੱਟਦੇ, ਸਾਨੂੰ ਵੀ ਦੁੱਖ ਲੱਗਦਾ। ਕਈ ਹਿੰਦੂ ਵੀਰ ਆਉਂਦੇ, ਉਹਨਾਂ ਨੂੰ ਬੜਾ ਦੁੱਖ ਲੱਗਦਾ, ਵਿਚਾਰੇ ਆਉਂਦੇ ਰੋਜ਼ ਮੂਰਤੀਆਂ ਸਾਈਡ ਤੇ ਕਰਦੇ, ਅਸੀਂ ਫੋਟੋਆਂ ਚੁੱਕ ਕੇ ਸਾਈਡ ਤੇ ਕਰੀਦੀਆਂ ਜਿੰਨੇ ਜੋਗੇ। ਇਹ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸਰਵ ਸਾਂਝੀ ਵਾਰਤਾ ਦਾ ਜਿਹੜਾ ਸੰਦੇਸ਼ ਇੱਥੋਂ ਜਾਂਦਾ ਵਰਲਡ ਦੇ ਵਿੱਚ। ਤੇ ਜੇ ਅਸੀਂ ਇੱਥੇ ਹੀ ਹੁਣ ਮੈਂ ਤੇ ਇੱਥੇ ਅਨੇਕਾਂ ਫੋਟੋਆਂ ਕੱਢਦਾ, ਇਹਨਾਂ ਦੇ ਕੱਪੜੇ ਲੀੜੇ ਚੁੱਕ ਕੇ ਬਾਹਰ ਸੁੱਟ ਦਿੰਦਾ ਮਰਿਆਂ ਦੇ ਵੀ, ਤੇ ਇਦਾਂ ਦੇ ਫਿਰ ਭੂਤ ਰੋਜ਼ ਮੈਨੂੰ ਚੰਬੜ ਜਾਇਆ ਕਰਦਾ। ਮੈਂ ਤਾਂ ਨਹੀਂ ਡਰਦਾ, ਮੈਂ ਤਾਂ ਗੁਰੂ ਰਾਮਦਾਸ ਮਹਾਰਾਜ ਨੂੰ ਜਵਾਬਦੇਹੀ, ਬੰਦੇ ਕਿਸੇ ਨੂੰ ਜਵਾਬਦੇਹੀ ਨਹੀਂ ਮੈਂ, ਨਾ ਮੈਂ ਕਿਸੇ Facebook ਵਿਦਵਾਨ ਨੂੰ ਜਵਾਬਦੇਹੀ ਜਿਹੜੇ Facebook ਤੇ ਕਹਿ ਦਿੰਦੇ ਆ।
ਪਰ ਸੋਨੂੰ ਭਾਜੀ, ਮੈਨੂੰ ਇਸ ਵੀ ਮਰਿਆਂ ਦੀ ਗੱਲ ਕਰੀਏ ਅਸੀਂ, ਮੈਂ ਦਰਸ਼ਕਾਂ ਨੂੰ ਸਾਂਝਾ ਕਰਦਾ ਜਿਹੜੇ ਸਾਡੇ ਦਰਸ਼ਕ ਦੇਖ ਰਹੇ ਦੇਸਾਂ ਵਿੱਚ, ਜਦੋਂ ਕਿਸੇ ਦਾ ਕੋਈ ਜੀਅ ਮਰਦਾ ਵਾ ਤੇ ਮੈਨੂੰ ਇਹ ਦੱਸੋ ਵੀ ਉਹਨਾਂ ਦੇ ਕੱਪੜੇ ਤੱਕ ਜਿਹੜੇ ਕਿਉਂ ਜਦੋਂ ਸੰਸਕਾਰ ਕਰਦੇ ਨੇ, ਸਾੜ ਦਿੰਦੇ ਨੇ, ਤੇ ਮੈਨੂੰ ਇਹ ਦੱਸੋ ਵੀ ਉਹਨਾਂ ਜਿਹੜੀ ਜਾਇਦਾਦ ਬਣਾਉਂਦੇ ਨੇ, ਉਹਨਾਂ ਜਿਹੜੇ ਪੈਸੇ ਕਮਾਏ ਹੁੰਦੇ ਨੇ ਬੈਂਕਾਂ 'ਚ, ਉਹ ਕਿਉਂ ਨਹੀਂ ਸਾੜਦੇ? ਉਹ ਕੱਪੜੇ ਤੱਕ ਕਿਉਂ ਸਾੜ ਦਿੰਦੇ ਨੇ? ਜਿਹੜੇ ਉਹਨਾਂ ਦੇ ਨਾਲ ਬਿਸਤਰਾ ਹੁੰਦਾ ਵਾ ਜਾਂ ਉਹਨਾਂ ਦਾ ਮੰਜਾ ਤੱਕ ਹੁੰਦਾ, ਉਹ ਵੀ ਚੁਕਾ ਦਿੰਦੇ ਨੇ ਵੀ ਸ਼ਾਇਦ ਘਰ ਵਿੱਚ ਨਾ ਰਹੇ। ਤੇ ਜਿਹੜੀ ਉਹਨੇ ਕਮਾਈ ਕੀਤੀ ਹੁੰਦੀ ਹੈ ਸਾਰੀ ਉਮਰ ਦੀ, ਉਹ ਕਿਉਂ ਬੈਂਕਾਂ 'ਚ ਆਪਣੇ ਖਾਤਿਆਂ 'ਚ ਲਵਾ ਲੈਂਦੇ ਨੇ? ਰਜਿਸਟਰੀਆਂ ਜਿਹੜੀਆਂ ਕੋਠੀਆਂ ਨੇ ਮਹਿੰਗੀਆਂ ਮਹਿੰਗੀਆਂ, ਉਹ ਕਿਉਂ ਆਪਣੇ ਨਾਲ ਲਵਾ ਦਿੰਦੇ ਨੇ? ਉਹ ਕਿਉਂ ਨਹੀਂ ਲੋਕਾਂ ਦੇ ਦਿੰਦੇ ਜੇਕਰ ਕੱਪੜੇ ਦੇ ਦਾਨ ਕਰਦੇ ਨੇ?
ਦਾਨ ਵੀ ਨਹੀਂ ਕਰਦੇ ਹੁਣ ਇਹ ਤੇ, ਮਤਲਬ ਸੁੱਟ ਜਾਂਦੇ ਇੱਥੇ ਆਣ ਕੇ। ਜਿੱਥੇ ਉਹਨਾਂ ਦੀ ਪ੍ਰਾਪਰਟੀ ਆ, ਉਹ ਵੀ ਨਹਿਰ 'ਚ ਦਾਨ ਇਹਨਾਂ ਦੇ ਲਵਾ ਦੇਣਾ, ਨਹਿਰ ਤੇ ਸਾਫ਼ ਸਫਾਈ ਕਰਾ ਲਿਆ ਕਰਾਂਗੇ। ਉਹਨਾਂ ਦਾ ਜਿਹੜਾ ਸੋਨਾ ਲਾਹ ਲੈਂਦੇ ਆ, ਉਹਨਾਂ ਦੇ ਜਿਹੜੀਆਂ ਪ੍ਰਾਪਰਟੀਆਂ, ਜਾਇਦਾਦਾਂ, ਜੋ ਵਧੀਆ ਵਧੀਆ ਉਹਨਾਂ ਦੀਆਂ ਵਸਤੂਆਂ ਹੁੰਦੀਆਂ, ਸਾਰੀਆਂ ਤੇ ਸਾਂਭ ਲੈਂਦੇ ਆ। ਬੰਦਾ ਮਰਿਆ ਤੇ ਉਹਨੂੰ ਚੁੱਕ ਕੇ ਮਾਰਦੇ ਆ ਤੇ ਬਾਅਦ ਚੋਂ ਉਹਦੀਆਂ ਜਾਇਦਾਦਾਂ ਨੂੰ ਪੈ ਜਾਂਦੇ ਜੇ। ਇੱਕ ਦਿਨ ਤੁਸੀਂ ਵੀ ਸਾਰਿਆਂ ਮਰਨਾ, ਇਸੇ ਨਹਿਰ 'ਚ, ਇਸੇ ਜਲ ਦੇ ਵਿੱਚ ਸਾਰਿਆਂ ਦੇ ਫੁੱਲ ਪੈਣੇ ਆ। ਪਰ ਆਪਾਂ ਇਸ ਪਾਣੀ ਨੂੰ ਗੰਦਲਾ ਨਾ ਕਰੀਏ, ਕਿਤੇ ਨਾ ਕਿਤੇ ਤੇ ਰੱਬ ਨੂੰ ਜਵਾਬਦੇਹੀ ਹੋ ਗਏ ਆ ਨਾ ਆਪਾਂ। ਇਸ ਕਰਕੇ ਮੇਰੀ ਹੱਥ ਜੋੜ ਕੇ ਬੇਨਤੀ, ਬਾਰ-ਬਾਰ ਬੇਨਤੀਆਂ ਕਰਨ ਡਿਆ ਵਾਂ, ਪਾਣੀ ਨੂੰ ਗੰਦਲਾ ਨਾ ਕਰੋ, ਨਾ ਕਰੋ। ਤੇ ਜੇ ਇਹ ਗੱਲ ਨਹੀਂ ਸਮਝਣਗੇ ਤੇ ਫਿਰ ਪ੍ਰਸ਼ਾਸਨ ਨੇ ਤੇ ਹੁਣ ਮਤਲਬ ਸਾਰੇ ਜਿਹੜੇ ਇੱਥੋਂ ਦੇ ਲੋਕ ਆ, ਸਮਾਜ ਸੇਵੀ, ਉਹ ਜਾਗ ਗਏ ਆ, ਮੀਡੀਆ ਵੀ ਜਾਗ ਗਿਆ ਵਾ ਤੇ ਇੱਥੇ ਗੇੜਾ ਰਹਿੰਦਾ ਸਾਰਿਆਂ ਦਾ, ਸਾਰਿਆਂ ਨੂੰ ਪਤਾ। ਆਲੇ ਦੁਆਲੇ ਤੁਸੀਂ ਕੈਮਰਾ ਘੁਮਾ ਲਓ, ਸਿਰਫ ਤੁਸੀਂ 10 ਮਿੰਟ ਉੱਥੇ ਕੰਢੇ ਤੇ ਖਲੋਣਾ ਨਹਿਰ ਦੇ, ਇੱਧਰ ਚਾਹੇ ਉੱਧਰ, ਤੇ 10 ਮਿੰਟਾਂ ਦੇ ਵਿੱਚ ਤੁਸੀਂ ਵੇਖਣਾ ਕਿਹੜੇ ਕਿਹੜੇ ਘਰਾਂ ਦੇ ਲੋਕ ਆਉਂਦੇ ਆ, ਗੱਡੀਆਂ ਰੋਕਦੇ ਵੱਡੀਆਂ ਵੱਡੀਆਂ, ਚੁੱਕ ਚੁੱਕ ਮਾਰਦੇ ਤੋੜੇ। ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇੰਨੀ ਕਿਹੜੀ ਇਹੋ ਜਿਹੀ ਆਫਤ ਆ ਗਈ ਆ, ਕਿਉਂ ਲੋਕਾਂ ਦੇ ਉਹਨਾਂ ਦੇ ਮਗਰ ਲੱਗੇ। ਇਹੋ ਤੁਸੀਂ ਕਿਤੇ ਰੱਬ ਦੇ ਘਰ ਜਾ ਕੇ ਜੋੜੇ ਝਾੜੋ, ਕਿਸੇ ਗਰੀਬ ਦਾ ਭਲਾ ਕਰੋ। ਜਿਹੜਾ ਇੱਥੇ ਦੁੱਧ ਇੱਕ 4 ਕੁਇੰਟਲ ਦੁੱਧ ਲੈ ਗਿਆ ਤੇ ਪੰਜ ਜਣੇ ਨਾਲ ਵਾਰਨ ਲਈ ਲਿਆਇਆ ਉੱਤੋਂ ਤੇ ਰੋੜ੍ਹਨ।
4 ਕੁਇੰਟਲ ਦੁੱਧ।
4 ਕੁਇੰਟਲ ਦੁੱਧ ਲੈ ਗਿਆ ਤੇ ਉੱਤੋਂ ਦੀ ਉਹਨੇ ਗਾਤਰਾ ਪਾਇਆ ਤੇ ਇੱਥੇ ਘੁਮਾਉਣ ਡਿਆ ਉੱਤੋਂ ਦੀ ਤੇ ਇੱਥੇ ਰੋੜ੍ਹ ਕੇ ਗਿਆ। ਮੈਂ ਕਿਹਾ ਯਾਰ ਇੱਥੇ ਪਾ ਦਿਓ, ਕਿਸੇ ਜਾਨਵਰ ਨੂੰ ਦੇ ਦਿਓ ਜਾਂ ਕਿਸੇ ਨੂੰ ਦੇ ਦਿਓ।
ਨਹੀਂ, 4 ਕੁਇੰਟਲ ਦਾ ਜੇਕਰ ਦੁੱਧ ਅਸੀਂ ਦੇਖਿਆ ਵੀ ਜੇਕਰ ਕਿਸੇ ਨੂੰ ਚਾਹ ਦੀ ਸੇਵਾ ਲਾਈ ਹੋਵੇ ਤੇ ਕਈ ਲੋਕ ਜਿਹੜੇ ਰਿਕਸ਼ੇ ਵਾਲੇ ਮਜ਼ਦੂਰ ਵੀਰ ਨੇ, ਉਹ ਚਾਹ ਪੀ ਸਕਦੇ ਸੀ।
ਉਹ ਭਾਜੀ ਉੱਤੇ ਵਾਰਨ ਲਈ ਵੀ ਪੰਜ ਛੇ ਜਣੇ ਨਾਲ ਲਿਆਂਦੇ ਆ। ਫਿਰ ਇਹੋ ਇਹੋ ਜਿਹੇ ਮੂਰਖ ਲੋਕ ਆਉਂਦੇ ਆ ਜਿਹੜੇ ਦੁਹਾਣੇ ਲਿਆਉਂਦੇ ਆ, ਉਹ ਥੱਲੇ ਵੇਂਹਦੇ ਨਹੀਂ, ਘੁਮਾ ਕੇ ਸੁੱਟ ਜਾਂਦੇ। ਉਹ ਥੱਲੇ ਕੋਈ ਪੈਸੇ ਪੂਸੇ ਚੁਗਣ ਵਾਲਾ, ਉਹਨਾਂ ਦੇ ਸਿਰ 'ਚ ਵੱਜ ਜਾਂਦੇ ਕਈਆਂ ਦੇ।
ਐਡੀ ਕਿਹੜੀ ਬਲਾ ਚੰਬੜ ਗਈ ਉਹਨੂੰ ਜਿਹੜੀ ਕਿ 4 ਕੁਇੰਟਲ ਦੁੱਧ ਚਾਰ ਜਣੇ ਉਹਦੇ ਸਿਰ ਤੇ ਘੁਮਾਉਂਦੇ ਆ, ਐਡਾ ਕਿਹੜਾ ਉੱਤੇ ਭਾਰ ਪੈ ਗਿਆ?
ਮੈਂ ਤੇ ਉਹੀ ਇੱਥੇ ਕਈ ਆਉਂਦੇ, ਕੋਈ ਕੇਲਿਆਂ ਦੇ ਗੁੱਛੇ ਫੜੇ ਹੁੰਦੇ, ਕਿਸੇ ਨੇ ਫਰੂਟ ਲਿਆਂਦੇ ਹੁੰਦੇ। ਹੁਣ ਮੇਰੇ ਫੋਨ 'ਚ ਘੱਟੋ ਘੱਟ 200 ਵੀਡੀਓ ਆ। ਇੱਕ ਸੱਤ ਡੱਬੇ ਲਿਆ ਕੇ ਹੁਣੇ ਸੁੱਟ ਕੇ ਗਿਆ ਇੱਥੇ। ਬੀਕਾਨੇਰ ਤੋਂ ਮਠਿਆਈ ਦੇ ਸੱਤ ਡੱਬੇ ਜਿਹੜੇ ਉਹ ਸੁੱਟ ਗਿਆ।
ਵਾਹ ਜੀ, ਬੀਕਾਨੇਰ ਤੋਂ। ਉਹ ਵਾਹ ਜੀ ਭਲਿਆ, ਵਾਹ ਵੀ ਭਲਿਆ ਲੋਕਾ, ਬੀਕਾਨੇਰ ਦੀ ਮਠਾਈ ਸਭ ਤੋਂ ਮਹਿੰਗੀ ਮਠਾਈ ਅੰਮ੍ਰਿਤਸਰ ਦੀ ਕਹਿ ਸਕਦੇ ਆ, ਜਿਹੜੀ ਪੰਜਾਬ ਦੀ। ਤੇ ਉਹਨੂੰ ਕਹਿਣਾ ਵੀ ਭਾਈ ਇਹ ਤੂੰ ਵੰਡ ਜਾ ਤੇ ਖਵਾ ਜਾ, ਤੇਰੀ ਵੈਸੇ ਜਿਹੜੀ ਮਨ ਨੂੰ ਜਿਹੜੀ ਕਾਮਨਾ ਪੂਰੀ ਹੋ ਜਾਣੀ ਆ।
ਮੈਂ ਤੁਹਾਨੂੰ ਦੱਸਿਆ ਜੀ, ਮੇਰੇ ਕੋਲ ਘੱਟੋ ਘੱਟ ਵੀ 200-300 ਵੀਡੀਓ ਆਏ ਇਹਨਾਂ ਦੀ। ਮੈਂ ਬੈਠਿਆ ਨਾ ਇੱਥੇ ਬਣਾਉਂਦਾ ਰਹਿੰਦਾ ਵਾਂ। ਵੇਖ ਕੇ ਮੈਨੂੰ ਦੁੱਖ ਬਹੁਤ ਲੱਗਦਾ ਵੀ ਗੁਰੂ ਰਾਮਦਾਸ ਮਹਾਰਾਜ ਨੇ ਨਗਰੀ ਵਸਾਈ ਸੀ ਤੇ ਸਾਡੇ ਲੋਕ ਜਿਹੜੇ ਚੰਦ ਲੋਕ ਸਾਡੀ ਨਗਰੀ ਦਾ ਨਾਮ ਖਰਾਬ ਕਰਨ ਡਏ ਆ ਤੇ ਇਹਨਾਂ ਨੂੰ ਕਿਉਂ ਨਹੀਂ ਸ਼ਰਮ ਆਉਂਦੀ? ਤੇ ਅੱਜ ਇਹੋ ਜਿਹੇ ਹਾਲਾਤ ਇਹਨਾਂ ਨੇ ਬਣਾ ਤੇ ਵੀ ਜਦੋਂ ਇੱਥੋਂ ਗੰਦਗੀ ਦੇ ਢੇਰ ਕੱਢਦੇ। ਤੁਸੀਂ ਇਹ ਵੀਡੀਓ ਪਹਿਲਾਂ ਵੀ ਵਿਖਾਈ ਸੀ ਤੇ ਜਿੱਦਣ ਤੁਸੀਂ ਇਹ ਨਹਿਰ ਦੇ ਵਿੱਚ ਉਤਰ ਕੇ ਮੇਰੇ ਨਾਲ ਗਏ ਸੀ, ਤੁਹਾਨੂੰ ਪਤਾ ਸੀ ਨਾ, ਇੰਨਾ ਤੁਹਾਨੂੰ ਵੀ ਦੁੱਖ ਲੱਗਾ ਸੀ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੀ ਗੁਰਬਾਣੀ ਦੀਆਂ ਪੰਕਤੀਆਂ ਲਿਖੀਆਂ ਸੀ, ਦੇਵੀ ਦੇਵਤਿਆਂ ਦੀਆਂ ਫੋਟੋਆਂ ਸੀ, ਕਿੰਨਾ ਨਰਾਦਰ ਹੋਣ ਡਿਆ ਸੀ। ਆਪਾਂ ਕੱਢਿਆ, ਨਹਿਰ ਨੂੰ ਸਾਫ਼ ਕਰਾਇਆ, ਪਰ ਓਨੀ ਹੀ ਫੇਰ ਇਹਨਾਂ ਗੰਦੀ ਕਰਤੀ। ਇਹ ਲੋਕ ਪਤਾ ਨਹੀਂ ਕਿਉਂ ਨਹੀਂ ਸਮਝਦੇ, ਬਾਰ-ਬਾਰ ਇਹਨਾਂ ਨੂੰ ਹੱਥ ਜੋੜਦੇ। ਹੁਣ ਫਿਰ ਕੱਲ੍ਹ ਨੂੰ ਜੇ ਇੱਥੇ ਜਦੋਂ ਇਹਨਾਂ ਨੇ ਗੰਦਗੀ ਪਾਈ ਤੇ ਜੇ ਇਹੋ ਹੀ ਵਿੱਚੋਂ ਕਢਾਇਆ ਤੇ ਲੋਕਾਂ ਕਹਿਣਾ ਧੱਕਾ ਕਰਦੇ।
ਮੈਨੂੰ ਸੋਨੂੰ ਭਾਜੀ ਇਹ ਦੱਸੋ, ਇੱਥੇ ਜਿਹੜਾ ਲੋਕੀ ਆਉਂਦੇ ਨੇ, ਖਾਸ ਕਰਕੇ ਪੜ੍ਹੇ ਲਿਖੇ ਲੋਕ ਆਉਂਦੇ ਨੇ, ਅੰਮ੍ਰਿਤਧਾਰੀ ਲੋਕ ਆਉਂਦੇ ਨੇ ਜਾਂ ਹਰ ਤਰ੍ਹਾਂ ਦੇ ਲੋਕ ਆਉਂਦੇ ਨੇ, ਗਰੀਬ ਬੰਦਾ ਕਦੇ ਵੇਖਿਆ ਵੀ ਇੱਥੇ ਨਹਿਰ ਤੇ ਆ ਕੇ ਕੋਈ ਜਲ ਪ੍ਰਵਾਹ ਕਰਦਾ ਹੋਵੇ ਚੀਜ਼ਾਂ, ਜਾਂ ਕੋਈ ਨਾਰੀਅਲ ਲੈ ਕੇ ਕਰਦਾ ਹੋਵੇ, ਜਾਂ ਕੋਈ ਮਠਾਈਆਂ ਲੈ ਕੇ ਕਰਦਾ ਹੋਵੇ? ਇਹ ਪੜ੍ਹੇ ਲਿਖਿਆਂ ਨੂੰ ਸਾਰੇ ਜਿਹੜੇ ਰੋਗ ਹੈ ਜਾਂ ਸਾਰੀਆਂ ਜਿਹੜੀਆਂ ਬਿਮਾਰੀਆਂ ਜਾਂ ਸਾਰੇ ਕੀਤੇ ਕਰਾਏ ਪੜ੍ਹੇ ਲਿਖਿਆਂ ਨੂੰ ਚੰਬੜ ਗਏ ਨੇ।
ਉਹ ਵਿਹਲੜ ਜਿਹੜੇ ਆ ਨਾ, ਉਹਨਾਂ ਨੂੰ ਕੰਮਕਾਰ ਜਦੋਂ ਉਹਨਾਂ ਦੇ ਮਾਂ ਪਿਓਆਂ ਨੇ ਦਿੱਤੇ ਸੀਗੇ ਤੇ ਜਦੋਂ ਕੰਮ ਉਹਨਾਂ ਦੇ ਡਾਊਨ ਹੋ ਗਏ ਤੇ ਉਹ ਕੰਮ ਡਾਊਨ ਹੋਣ ਕਰਕੇ ਉਹ ਮਾਨਸਿਕ ਰੋਗੀ ਹੋ ਗਏ। ਜਨਾਨੀਆਂ ਫਿਰ ਦੱਸਦੀਆਂ ਵੀ ਚੱਲ ਉੱਥੋਂ ਪੁੱਛ ਪਾ ਕੇ ਆਈਏ, ਤੇ ਉਹ ਜਦੋਂ ਦੱਸਦੇ ਆ ਵੀ ਫਲਾਨੀ ਜਗ੍ਹਾ ਤੇ ਆਹ ਕਰ ਰਿਹਾ, ਕੋਈ ਪਲਾਟਾਂ ਵਾਲੀ ਦੇਵੀ, ਕੋਈ ਧਰੇਕਾਂ ਵਾਲੀ ਮਾਤਾ, ਕੋਈ ਫਲਾਨਾ ਬਾਬਾ, ਉਹ ਕੁੱਜੇ ਲਿਆਉਂਦੇ ਆ ਪਤਾ ਨਹੀਂ ਕਿੱਥੋਂ, ਇੱਥੇ ਤਾਂ ਟਰੱਕਾਂ ਦੇ ਟਰੱਕ ਕੁੱਜੇ ਨਿਕਲਦੇ ਤੇ ਇੱਥੇ ਗਰੀਬ ਬੰਦੇ ਜਿਹੜੇ ਵਿਚਾਰੇ ਨਾ ਛਾਣ ਛਾਣ ਕੇ ਪੈਸੇ ਕੱਢਦੇ। ਉਹ ਯਾਰ ਇਹਨਾਂ ਦੀ ਮਦਦ ਕਰ ਦਿਓ ਕਿਸੇ ਦੀ। ਤੁਸੀਂ ਪਿੰਗਲਵਾੜੇ ਜਾ ਕੇ ਵੇਖਿਓ, ਉਹ ਤੁਹਾਡੇ ਨਾਲੋਂ ਜ਼ਿਆਦਾ ਜਜ਼ਬੇ ਵਾਲੇ ਲੋਕ ਆ, ਚੜ੍ਹਦੀ ਕਲਾ ਵਾਲੇ ਲੋਕ ਆ। ਤੇ ਐਸੇ ਐਸੇ ਲੋਕ ਆ ਗੁਰੂ ਨਗਰੀ ਦੇ ਵਿੱਚ ਜਿਹੜੇ ਮਿਹਨਤ ਕਰਨਾ ਪਸੰਦ ਕਰਦੇ ਆ, ਤੇ ਹੱਡ ਹਰਾਮ ਲੋਕ ਆ ਜਿਹੜੇ ਕੰਮ ਨਹੀਂ ਕਰਦੇ। ਜਦੋਂ ਇਹਨਾਂ ਦੇ ਕੰਮ ਡਾਊਨ ਜਾਂਦੇ ਨਾ, ਲੋਨ ਲਏ ਹੁੰਦੇ, ਕਿਸ਼ਤਾਂ ਤਰਦੀਆਂ, ਫਿਰ ਬਾਬਿਆਂ ਦੇ ਚੱਕਰਾਂ 'ਚ ਪੈ ਜਾਂਦੇ।
ਪਰ ਕੀ ਲੱਗਦਾ ਤੁਹਾਨੂੰ ਭਾਜੀ, ਕਿਸਮਤ ਜਿਹੜੀ ਆ ਇਸ ਤਰ੍ਹਾਂ ਜਾਦੂ ਟੂਣੇ ਕਰਨ ਦੇ ਨਾਲ, ਇਸ ਤਰ੍ਹਾਂ ਇਹ ਚੀਜ਼ਾਂ ਕਰਨ ਦੇ ਨਾਲ, ਕਿਹੜੀ ਕਹਿੰਦੇ ਕਿਸਮਤ ਪਰਮਾਤਮਾ ਨੇ ਲਿਖਤੀ ਆ ਸਾਡੀ, ਉਹ ਕਿਸਮਤ ਬਦਲ ਸਕਦੀ ਕਹਿੰਦੇ?
ਚੰਗੇ ਕੰਮ ਕਰੋਗੇ ਨਾ ਤੇ ਪਰਮਾਤਮਾ ਦੇ ਕੋਲ ਬਹਿ ਕੇ ਕਿਸਮਤ ਲਿਖਾ ਸਕਦੇ ਜੇ। ਇਬਾਦਤ ਕਰ, ਇਬਾਦਤ ਕਰਨ ਦੇ ਨਾਲ ਗੱਲ ਬਣਦੀ ਆ, ਕਿਸੇ ਦੀ ਅੱਜ ਬਣਦੀ ਆ, ਕਿਸੇ ਦੀ ਕੱਲ੍ਹ ਬਣਦੀ ਆ। ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਆ। ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਦੇ ਵਿੱਚ ਰਹਿ ਕੇ ਨਹੀਂ ਨਾ ਜੇ ਤੁਸੀਂ ਚੰਗਾ ਕਰ ਸਕਦੇ, ਫਿਰ ਤੁਸੀਂ ਕਿਤੇ ਨਹੀਂ ਕਰ ਸਕਦੇ। ਲਾਹਨਤੀਓ, ਇਸ ਨਗਰੀ ਦੇ ਲਈ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਸੀਸ ਭੇਟ ਕਰਤਾ ਸੀ, ਕਿੰਨਾ ਪਿਆਰ ਸੀਗਾ, ਤੇ ਤੁਸੀਂ ਇੱਥੇ ਆਣ ਕੇ ਇਹ ਪਵਿੱਤਰ ਸਰੋਵਰਾਂ ਜਲ ਜਾਂਦਾ ਤੇ ਇੱਥੇ ਗੰਦਗੀ ਪਾਉਂਦੇ, ਤੁਹਾਨੂੰ ਸ਼ਰਮ ਹੋਣੀ ਚਾਹੀਦੀ ਥੋੜ੍ਹੀ ਬਹੁਤੀ। ਬਾਅਦ ਚੋਂ ਗੁਰੂ ਘਰਾਂ 'ਚ ਤੁਸੀਂ ਮੱਥੇ ਟੇਕਣ ਜਾਂਦੇ ਜੇ, ਤੁਹਾਡੇ ਝਾੜੂ ਮਾਰੇ ਕਿਸ ਕੰਮ, ਜੋੜੇ ਝਾੜੇ ਕਿਸ ਕੰਮ, ਜਦੋਂ ਤੁਸੀਂ ਇੱਥੇ ਆਣ ਕੇ ਪਾਣੀ ਨੂੰ ਹੀ ਗੰਦਾ ਕਰਤਾ। ਪਾਣੀ ਦਾ ਦਰਜਾ ਵੇਖ ਲਓ ਕਿੱਡਾ ਵੱਡਾ ਤੁਹਾਡਾ ਪਿਤਾ ਵਾ, ਪਾਣੀ ਤੁਹਾਡਾ ਜੀਵਨ ਆ। ਜੇ ਪਾਣੀ ਨੂੰ ਨਾ ਬਚਾਇਆ ਤੇ ਆਉਣ ਵਾਲੀਆਂ ਸਾਡੀਆਂ ਪੁਸ਼ਤਾਂ ਜਿਹੜੀਆਂ, ਉਹਨਾਂ ਨੂੰ ਪੁੱਛ ਲਿਓ ਕੀ ਹਾਲ ਆ। ਅੱਜ ਪਾਣੀ ਜਿਹੜੀਆਂ ਜਿਹੜੀਆਂ ਜਗ੍ਹਾ ਤੇ ਕਮੀ, ਉਹਨਾਂ ਨੂੰ ਪੁੱਛ ਕੇ ਵੇਖੋ ਕੀ ਬਣ ਡਿਆ। ਮਹਾਰਾਜ ਕਹਿੰਦੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਧਰਤੀ ਨੂੰ ਤੁਸੀਂ ਦੂਸ਼ਿਤ ਕਰਤਾ ਕੈਮੀਕਲ ਪਾ ਪਾ ਕੇ, ਪਾਣੀ ਦੇ ਵਿੱਚ ਤੁਸੀਂ ਗੰਦਗੀ ਪਾ ਪਾ ਕੇ ਕੋਈ ਕਸਰ ਨਹੀਂ ਛੱਡਣ ਡਿਆ।
ਸੋਨੂੰ ਜੰਡਿਆਲਾ ਜੀ, ਖਾਸ ਕਰਕੇ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਇਸ ਤਰ੍ਹਾਂ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ ਨੇ ਜਾਂ ਲੋਕਾਂ ਨੂੰ ਦੱਸਦੇ ਨੇ ਵੀ ਆਹ ਚੀਜ਼ਾਂ ਕਰੋ ਜਾਂ ਆਹ ਲੈ ਕੇ ਜਾਓ, ਨਹਿਰਾਂ 'ਤੇ ਜਾ ਕੇ ਜਲ ਪ੍ਰਵਾਹ ਕਰੋ, ਉਹਨਾਂ ਬਾਬਿਆਂ ਨੂੰ, ਉਹਨਾਂ ਪੰਡਤਾਂ ਨੂੰ, ਉਹਨਾਂ ਮੌਲਵੀਆਂ ਨੂੰ ਕੋਈ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ ਸਾਡੇ ਕੈਮਰੇ ਰਾਹੀਂ, ਕੀ ਕਹਿਣਾ ਚਾਹੋਗੇ ਆਪਣੇ ਵੱਲੋਂ?
ਮੈਂ ਤੇ ਫੜ ਲੈਣਾ ਇੱਕ ਅੱਧਾ, ਬਸ ਦੱਸੂਗਾ, ਮੂੰਹ ਕਾਲਾ ਕਰਕੇ ਇਸੇ ਨਹਿਰ ਤੇ ਲਿਆਉਣਾ, ਵੇਖੋ ਜੁੱਤੀਆਂ ਮਾਰ ਮਾਰ ਕੇ ਵਿੱਚ ਵਾੜੂੰਗਾ ਨੂੰ। ਤੁਹਾਡੇ ਕੈਮਰੇ ਤੇ ਕਹਿਣ ਡਿਆ, ਕੋਈ ਇਹਨਾਂ ਦਾ ਮੈਂ ਲਿਹਾਜ਼ ਨਹੀਂ ਕਰਨਾ ਜਿਹੜੇ ਲੋਕਾਂ ਨੂੰ ਵਹਿਮਾਂ ਭਰਮਾਂ 'ਚ ਪਾਉਂਦੇ, ਤੇ ਫੇਰ ਇਹ ਮੇਰੇ ਤੇ ਛੱਡ ਦੇਣ ਜਿਹੜੇ ਜਿੰਨ ਭੂਤ ਛੱਡਣੇ ਆ, ਕਿਉਂਕਿ ਹੁਣ ਮੈਂ ਤੁਹਾਨੂੰ ਦੱਸਤਾ ਵੀ ਮੇਰੀ ਰਡਾਰ ਤੇ ਆ, ਮੈਂ ਫੜ ਲੈਣੇ ਆ। ਜਿੱਦਾਂ ਇੱਥੇ ਫੜ ਲਿਆ, ਇਹ ਇੱਥੇ ਕਿਤੇ ਨਾ ਕਿਤੇ ਕਾਬੂ ਆ ਜਾਣੇ ਆ। ਮੈਂ ਬੰਦੇ ਜਿਹੜੇ ਆ ਫੜ ਕੇ, ਤੇ ਹੁਣ ਅਸੀਂ ਨਾ ਪ੍ਰਸ਼ਾਸਨ ਨਾਲ ਵੀ ਗੱਲ ਕੀਤੀ, ਇਹਨਾਂ ਨੂੰ ਫੜ ਫੜ ਕੇ ਅਸੀਂ ਉਹਨਾਂ ਕੋਲ ਹੀ ਲੈ ਕੇ ਜਾਵਾਂਗੇ ਜਿਨ੍ਹਾਂ ਕੋਲੋਂ ਕਰਾ ਕਰੂ ਕੇ ਆਉਂਦੇ ਇੱਥੇ।
ਤੇ ਫਿਰ ਇਹਦਾ ਰਿਜ਼ਲਟ ਜਿਹੜਾ ਤੁਸੀਂ ਵੇਖ ਲੈਣਾ ਵੀ ਕੀ ਬਣਦਾ। ਬਾਕੀ ਆ ਜਿਹੜਾ ਲਿਖਿਆ ਹੁਣ ਨਹੀਂ ਬਚਦਾ, ਇਹ ਪਤਾ ਨਹੀਂ ਮਹਾਰਾਜ ਜਾਣੇ ਸੱਚੇ ਪਾਤਸ਼ਾਹ।
ਮੈਨੂੰ ਤੇ ਲੱਗਦਾ ਸੋਨੂ ਜੀ ਕਹਿੰਦੇ ਵੋਟਾਂ ਨੇੜੇ ਆ ਰਹੀਆਂ, ਹੁਣ ਨਹੀਂ ਬਚਦਾ। ਕਹਿੰਦੇ ਇਲੈਕਸ਼ਨ ਨੇੜੇ ਆ ਰਹੀ ਆ, ਜੇਕਰ ਇਸ ਤਰ੍ਹਾਂ ਅਸੀਂ ਲੀਡਰਾਂ ਨੂੰ ਜੇਕਰ ਕਿਸੇ ਨੂੰ ਭਰਮਾਉਣਾ ਹੋਵੇ ਜਾਂ ਲੀਡਰਾਂ ਨੂੰ ਕਿਸੇ ਨੂੰ ਹਰਾਉਣਾ ਹੋਵੇ ਤੇ ਹੁਣ ਨਹੀਂ ਬਚਦਾ ਜੀ, ਫਲਾਣੇ ਫਲਾਣੇ ਵਾਲਾ ਲੀਡਰ ਹੁਣ ਨਹੀਂ ਬਚਦਾ, ਉਹਤੇ ਆਹ ਕਹਿ ਕੇ ਜਲ ਪ੍ਰਵਾਹ ਕੀਤਾ ਜਾਵੇ। ਸਾਡੀ ਦਰਸ਼ਕਾਂ ਨੂੰ ਅਪੀਲ ਆ, ਪਰ ਤੁਸੀਂ ਦੇਖਿਆ ਵੀ ਇਹ ਜਿਹੜੀ ਅੱਜ ਦੀ ਖਬਰ ਆ, ਜਿਹੜੀ ਕਿ ਸੋਨੂ ਜੰਡਿਆਲਾ ਜਿਹੜੇ ਕਿ ਸਮਾਜ ਸੇਵੀ ਨੇ, ਉਹਨਾਂ ਵੱਲੋਂ ਤਿਆਰ ਕੀਤੀ ਗਈ। ਖਾਸ ਕਰਕੇ ਉਹਨਾਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਸੀ, ਜਿਹੜੀ ਕਿ ਨਹਿਰ ਆ, ਅਸੀਂ ਦੇਖਦੇ ਵੀ ਨਹਿਰ ਵਿੱਚ ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ ਜਾਂ ਜਿਹੜੇ ਸਾਡੇ ਰਿਸ਼ੀ ਮੁਨੀ ਸੀ, ਜਾ ਕੇ ਨਹਿਰ ਦੇ ਕੰਢੇ ਜਦੋਂ ਥੱਕ ਜਾਂਦੇ ਸੀ, ਇਸ਼ਨਾਨ ਕਰਕੇ ਸਰੀਰ ਆਪਣੇ ਨੂੰ ਆਰਾਮ ਮਿਲਣ ਵਾਸਤੇ ਆਰਾਮ ਕਰਦੇ ਸੀ ਜਾਂ ਕਿਤੇ ਭਗਤੀ ਵੀ ਕਿਤੇ ਕਰਦੇ ਸੀ ਇਕਾਂਤ ਵਿੱਚ ਬਹਿ ਕੇ। ਪਰ ਅਸੀਂ ਦੇਖਿਆ ਅੱਜ ਕੱਲ੍ਹ ਦਾ ਮਾਹੌਲ ਕਿਸ ਤਰ੍ਹਾਂ ਬਣ ਗਿਆ, ਲੋਕ ਨਹਿਰਾਂ ਦੇ ਕੰਢੇ ਆ ਕੇ ਸੈਰ ਘੱਟ ਕਰਦੇ ਨੇ, ਇੱਥੇ ਆ ਕੇ ਜਾਦੂ ਟੋਣਿਆਂ ਦਾ ਹੋਰ ਜਿਹੜੇ ਕੰਮ ਜ਼ਿਆਦਾ ਕਰਦੇ ਨੇ। ਪਰ ਸੋਨੂ ਜੰਡਿਆਲਾ ਵੱਲੋਂ ਉਹਨਾਂ ਨੂੰ ਇੱਕ ਸਖਤ ਤਾੜਨਾ ਕਰ ਦਿੱਤੀ ਗਈ ਆ, ਜੇਕਰ ਬੰਦੇ ਦੇ ਪੁੱਤ ਬਣ ਜਾਓ, ਜੇਕਰ ਕਿਸੇ ਨੇ ਵੀ ਇਸ ਤਰ੍ਹਾਂ ਦੀ ਇੱਥੇ ਨਹਿਰ ਦੇ ਕੰਢੇ ਤੁਹਾਨੂੰ ਦੇਖ ਲਿਆ ਤੇ ਉਹਨਾਂ ਤੇ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।